ਜਦੋਂ ਕੋਈ ਵੀ ਚੀਜ਼ ਸ਼ਿਫਟ ਹੁੰਦੀ ਹੈ, ਚਾਹੇ ਹੱਡਾ ਰੋੜੀ ਹੋਵੇ, ਚਾਹੇ ਸ਼ਮਸ਼ਾਨ ਘਾਟ ਹੋਵੇ, ਪਿੰਡ ਦਾ ਇਕੱਠ ਬੁਲਾਇਆ ਜਾਂਦਾ। ਕੀ ਤੁਹਾਡੇ ਪਿੰਡ 'ਚ ਅਨਾਉਂਸਮੈਂਟ ਹੋਈ ਕੋਈ ਇਦਾਂ ਦੀ?
ਬਾਈ ਜੀ, ਨਗਰ ਦੇ ਸਾਰੇ ਨਗਰ ਦੇ ਵਸਿੰਦੇ ਹੀ ਖੜੇ ਆ, ਇਸੇ ਗੱਲ ਦੇ ਬਾਰੇ ਨਹੀਂ ਇਕੱਠ ਕਰਿਆ ਸੀ।
ਜੇ ਆਪਾਂ ਦੂਜੇ ਪਾਸੇ ਰਾਜਨੀਤਿਕ ਲੀਡਰਾਂ ਦੀ ਗੱਲ ਕਰੀਏ, ਜਿਹੜੇ ਹੁਣ ਵੋਟਾਂ ਲੰਘ ਕੇ ਹਟੀਆਂ, ਖੁੱਡੀਆਂ ਸਾਹਿਬ ਵੀ ਐਮਪੀ ਚੋਣ ਲੜੀ ਹੈ, ਜੀਤ ਮਹਿੰਦਰ ਸੀਗਾ, ਲੱਖਾ ਸਿਧਾਣਾ ਸੀ, ਹਰਸਿਮਰਤ ਕੌਰ ਸੀ, ਉਦੋਂ ਉਹ ਸਟੇਜਾਂ ਤੇ ਖੜ ਕੇ ਨੰਬਰ ਬੋਲਦੇ ਸੀ ਵੀ ਸਾਡੇ ਨਾਲ ਸੰਪਰਕ ਕਰਿਓ ਜੇ ਤੁਹਾਨੂੰ ਰਾਤ ਨੂੰ ਵੀ ਲੋੜ ਪੈਂਦੀ ਹੈ। ਕੀ ਕਿਸੇ ਨੇ ਸੰਪਰਕ ਕੀਤਾ? ਜਦੋਂ ਪਿੰਡ ਤੇ ਕੋਈ ਭੀੜ ਪੈਂਦੀ ਹੈ, ਕੋਈ ਵੀ ਮੁੱਦਾ ਉੱਠਦਾ ਪਿੰਡ ਦਾ, ਉਦੋਂ ਆਪਾਂ ਨੂੰ ਜਥੇਬੰਦੀਆਂ ਯਾਦ ਆ ਜਾਂਦੀਆਂ। ਤੇ ਕਿਸੇ ਨੇ ਲੱਖੇ ਸਿਧਾਣੇ ਨੂੰ ਜਾਂ ਕੋਈ ਹਰਸਿਮਰਤ ਨੂੰ ਜਾਂ ਕੋਈ ਜੀਤ ਮਹਿੰਦਰ ਨੂੰ ਕਿਸੇ ਨੇ ਫੋਨ ਲਾਇਆ?
ਨਹੀਂ ਬਾਈ ਜੀ, ਕਿਸੇ ਦਾ ਨਾ ਤਾਂ ਕਿਸੇ ਦੇ ਧਿਆਨ ਹਿੱਤ ਹੈ।
ਕਿਉਂ ਬਾਈ ਜੀ, ਲਾਇਆ ਫੋਨ?
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਕਿਉਂ ਬਾਈ ਜੀ, ਲਾਇਆ ਕਿਸੇ ਨੇ ਫੋਨ?
ਨਹੀਂ ਜੀ, ਆਉਣ ਉਹ।
ਹਾਂਜੀ?
ਨਹੀਂ ਆਉਣ ਜੀ।
ਕੀ ਗੱਲ ਜੀ?
ਨਾ, ਨਾ, ਆਉਂਦੇ ਹੀ ਨਹੀਂ ਜੀ। ਕਿੰਨੇ ਕਿੰਨੇ ਕੰਮ ਹੁੰਦਾ ਮੁੱਦੇ ਜਾਂ ਜਥੇਬੰਦੀਆਂ ਦਾ ਆਊਗਾ।
ਉਹਨਾਂ ਦੇ ਫੋਨ ਬੰਦ ਹੋ ਜਾਂਦੇ ਜਿੱਦੇ ਵੋਟਾਂ ਪੈ ਗਈਆਂ। 5 ਵਜੇ ਤੋਂ ਬਾਅਦ ਫੋਨ ਬੰਦ ਹੋ ਜਾਂਦੇ, ਕਦੇ ਨਹੀਂ ਆਉਂਦੇ।
ਉਹ ਬੰਦਾ ਕੋਈ ਆਮ ਆਦਮੀ ਦਾ ਕੋਈ ਨਜ਼ਦੀਕੀ ਆ, ਕੋਈ ਐਮਐਲਏ ਦਾ ਨਜ਼ਦੀਕੀ ਆ?
ਸਰ, ਹੁਣ ਅਸੀਂ ਕੀ ਕਹੀਏ ਜਦੋਂ ਸਾਡੇ ਨਾਲ ਮੁਲਾਜ਼ਮ
ਨਹੀਂ, ਜਦੋਂ ਤੁਹਾਡੇ ਪਿੰਡ ਦੇ ਮਸਲੇ ਹੀ ਉੱਠ ਖੜਿਆ, ਤੁਸੀਂ ਖੁੱਲ੍ਹ ਕੇ ਬੋਲੋ।
ਖੁੱਲ੍ਹ ਕੇ ਹੀ ਬੋਲ ਰਹੇ ਹਾਂ ਸਰ। ਅਸੀਂ ਮੁਲਾਜ਼ਮਾਂ ਨੂੰ ਜਦੋਂ ਕਹਿ ਰਹੇ ਹਾਂ ਵੀ ਸਾਡੇ ਨਾਲ ਸਿੱਧੇ ਮੱਥੇ ਨਾਲ ਗੱਲ ਨਹੀਂ ਹੋ ਰਹੀ, ਠੀਕ ਹੈ, ਹੁਣ ਮੁੜ ਕੇ ਮੇਰੇ ਤੇ ਵੀ ਮੁੱਦੇ ਉੱਠਣਗੇ। ਹੋ ਸਕਦਾ ਉੱਥੇ ਮੇਰੇ ਨਾਲ ਪਿੰਡ ਖੜੇ ਪਰਸਨਲ ਤੌਰ ਤੇ ਜਾਂ ਨਾ ਖੜੇ, ਹੋ ਸਕਦਾ ਕੱਲ ਨੂੰ ਮੈਸਰ ਕਰਨੇ ਵਾਲੇ ਬੋਲ ਪਾ, ਕੱਲ ਨੂੰ ਮੇਰੇ ਤੇ ਹੀ ਪਰਚਾ ਕਰਾ ਦੇ। ਸੁਣ, ਤੁਹਾਨੂੰ ਵੀ ਪਤਾ ਹੈਗਾ ਵੀ ਜਿਹੜੇ ਮੁੰਡਿਆਂ ਨੇ ਮੌੜ ਹਲਕੇ 'ਚ ਸਵਾਲ ਕੀਤੇ ਆ, ਉਹਨਾਂ ਤੇ ਪਰਚੇ ਕਰਕੇ ਉਹ ਸਿੱਟੇ ਪਏ ਹੈਗੇ।
ਹਾਂਜੀ।
ਜਦੋਂ ਪਿੰਡ ਦੇ ਵਿੱਚ ਕੋਈ ਪਿੰਡ ਵਾਸਤੇ ਕੋਈ ਚੀਜ਼ ਬਣਦੀ ਹੈ, ਕੋਈ ਵੀ, ਚਾਹੇ ਸ਼ਮਸ਼ਾਨ ਘਾਟ ਹੋਏ, ਚਾਹੇ ਹੱਡਾ ਰੋੜੀ ਹੈ, ਚਾਹੇ ਕੋਈ ਸਕੂਲ ਹੈ, ਪਿੰਡ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ ਕਿਉਂਕਿ ਪੰਚਾਇਤੀ ਜ਼ਮੀਨ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਪਿੰਡ ਦੀ ਸਹਿਮਤੀ ਤੁਸੀਂ ਲਈ, ਅਨਾਉਂਸਮੈਂਟਾਂ ਕਰਵਾਈਆਂ ਗੁਰਦੁਆਰੇ 'ਚ ਜਾਂ ਕੋਈ ਨੋਟਿਸ ਵਗੈਰਾ ਲਾਏ?
ਨਹੀਂ ਜੀ, ਦੇਖੋ, ਤੁਹਾਡੀ ਗੱਲ ਨਾਲ ਮੈਂ ਵੀ ਸਹਿਮਤ ਹਾਂ ਜੀ।
ਪਿੰਡ ਦਾ ਅੱਜ ਇਕੱਠ ਸੀਗਾ, ਪੂਰੇ ਕੋਟੜੇ ਪਿੰਡ ਦਾ ਇਕੱਠ ਸੀਗਾ।
ਹਾਂਜੀ।
ਉਸ ਹਿਸਾਬ ਨਾਲ ਤਾਂ ਉਹ ਕਹਿ ਰਹੇ ਨੇ ਕਿ ਵੀ ਜਿਹੜੀ ਹੱਡਾ ਰੋੜੀ ਹੈ, ਵੀ ਜੇ ਉਹਨਾਂ ਨੂੰ ਨੁਕਸਾਨ ਹੈਗਾ, ਉਹਨਾਂ ਨੂੰ ਮੁਸ਼ਕ ਆਉਂਦਾ, ਤਾਂ ਜਿਹੜੇ ਉੱਥੇ ਘਰ ਨੇ ਜਾਂ ਉੱਥੇ ਖੇਤ ਨੇ, ਉਹਨਾਂ ਨੂੰ ਵੀ ਮੁਸ਼ਕ ਆਉਂਦਾ ਜੀ।
ਹਾਂਜੀ।
ਪਿੰਡ ਵਾਸੀਆਂ ਦਾ ਇਹ ਕਹਿਣਾ ਵੀ ਪੰਚਾਇਤੀ ਜ਼ਮੀਨਾਂ ਹੋਰ ਵੀ ਬਹੁਤ ਨੇ ਪਿੰਡ ਦੇ ਵਿੱਚ।
ਹਾਂਜੀ, ਹਾਂਜੀ।
ਵੀ ਸਾਡੇ ਨਾਲ ਜੇ ਸਹਿਮਤੀ ਕਰਦੇ, ਅਸੀਂ ਕਿਤੇ ਸਹਿਮਤੀ ਪਾ ਕੇ, ਮਤਾ ਪਾ ਕੇ ਸਾਰਾ ਪਿੰਡ ਇਕੱਠਾ ਹੋ ਕੇ ਇੱਕ ਥਾਂ ਬਣਾ ਲੈਂਦਾ।
ਨਹੀਂ ਸਰ।
ਤੁਸੀਂ ਉਸ ਗੱਲ ਨਾਲ ਸਹਿਮਤ ਹੋ?
ਨਹੀਂ, ਹਾਂ, ਇੱਕ ਮਿੰਟ ਜੀ, ਮੈਂ ਇਹ ਗੱਲ ਨਾਲ ਸਹਿਮਤ ਹਾਂ।
ਜੋ ਵੀ ਕਾਰਵਾਈ ਹੋਈ ਆ, ਉਹ ਸਾਨੂੰ ਹਾਈ ਕੋਰਟ ਦੇ ਅਧੀਨ ਹੀ ਕਰਨੀ ਪਈ ਆ, ਕਿਉਂਕਿ ਜੇ ਮੈਥੋਂ ਹਾਈ ਕੋਰਟ ਨੇ ਸਵਾਲ ਪੁੱਛੇ ਤਾਂ ਹੀ ਮੈਨੂੰ ਮਤੇ ਪਾਉਣੇ ਪਏ।
ਜੀ।
ਕੋਈ ਸਾਡਾ ਨਿੱਜੀ ਕਿਸੇ ਨਾਲ ਕੋਈ ਨਹੀਂ ਵੀ ਅਸੀਂ ਨਿੱਜੀ ਤੌਰ ਤੇ ਉਹਨਾਂ ਨਾਲ ਕੋਈ ਵਿਰੋਧ ਹੈ ਵੀ ਅਸੀਂ ਤਾਂ ਉੱਥੇ ਲੈ ਕੇ।
ਸਰਪੰਚ ਰਹੇ ਹੋ ਤੁਸੀਂ, ਲੋਕਾਂ ਦੇ ਨੁਮਾਇੰਦੇ ਰਹੇ ਹੋ, ਲੋਕਾਂ ਨੇ ਤੁਹਾਨੂੰ ਸਰਪੰਚ ਬਣਾਇਆ। ਤੁਹਾਡਾ ਫਰਜ਼ ਨਹੀਂ ਬਣਦਾ ਸੀ ਵੀ ਪਹਿਲਾਂ ਲੋਕਾਂ ਦੇ ਧਿਆਨ 'ਚ ਲਿਆ ਕੇ ਵੀ ਆਪਣੇ ਪਿੰਡ ਦੇ ਵਿੱਚ ਜਿਹੜੀ ਹੱਡਾ ਰੋੜੀ ਹੈ ਸ਼ਿਫਟ ਹੋਣੀ ਹੈ, ਕੋਈ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਉਂਦੇ ਤੁਸੀਂ ਜਾਂ ਕੋਈ ਨੋਟਿਸ ਲਾਉਂਦੇ ਕੰਧਾਂ ਤੇ, ਸਾਂਝੀਆਂ ਥਾਵਾਂ ਤੇ, ਤੇ ਤੁਸੀਂ ਇਹ ਚੀਜ਼ ਜ਼ਰੂਰੀ ਨਹੀਂ ਸਮਝੀ?
ਨਹੀਂ, ਦੇਖੋ,
ਤੁਹਾਨੂੰ ਅੱਜ ਸੁਨੇਹਾ ਲੱਗਿਆ ਸੀ ਵੀ ਪਿੰਡ ਦੇ ਵਿੱਚ ਇਕੱਠ ਆ, ਤੁਸੀਂ ਪਹੁੰਚੇ?
ਨਹੀਂ, ਮੈਨੂੰ ਕਿਸੇ ਦੀ ਕਾਲ ਨਹੀਂ ਆਈ। ਮੈਂ ਵੇਟ ਕਰ ਕਰਕੇ ਮੈਂ ਰਾਮਪੁਰੇ ਜਾਣਾ ਸੀ, ਕਿਉਂਕਿ ਮੈਨੂੰ ਉਮੀਦ ਸੀ ਵੀ ਮੈਨੂੰ ਸੱਦਣਗੇ। ਮੈਨੂੰ ਇਹ ਵੀ ਉਮੀਦ ਸੀ ਵੀ ਪੱਤਰਕਾਰ ਵੀਰ ਮੇਰੇ ਕੋਲੇ ਆਉਣਗੇ। ਜੇ ਮੈਂ ਇਹ ਚੀਜ਼ ਤੋਂ ਜਾਂਦਾ ਸੀ, ਪਿੰਡ ਨੂੰ ਇਹ ਸੀ ਵੀ ਪਤਾ ਨਹੀਂ ਸਰਪੰਚ ਚੋਰ ਆ। ਮੈਂ ਰਾਮਪੁਰੇ ਨਹੀਂ ਗਿਆ, ਮੈਂ ਵੇਟ ਕਰਕੇ।
ਜੇ ਹੁਣ ਇਸ ਮਸਲੇ ਨੂੰ ਸੁਲਝਾਉਣ ਲਈ ਤੁਹਾਡੇ ਕੋਲੇ ਪਿੰਡ ਵਾਸੀ ਆਉਂਦੇ ਨੇ, ਤੁਸੀਂ ਉਹਨਾਂ ਦਾ ਸਾਥ ਦਿਓਗੇ?
ਬਿਲਕੁਲ, ਜੇ ਮੈਨੂੰ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ, ਤੁਸੀਂ ਦੇਖ ਰਹੇ ਹੋ GeoPunjab. ਦੋਸਤੋ, ਅੱਜ ਅਸੀਂ ਖੜੇ ਹਾਂ ਪਿੰਡ ਕੋਟੜਾ ਕੌੜਿਆਂ ਵਾਲਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈਗਾ। ਇਸ ਪਿੰਡ ਦੇ ਵਿੱਚ ਹੱਡਾ ਰੋੜੀ ਨੂੰ ਲੈ ਕੇ ਮਾਮਲਾ ਕਾਫੀ ਗਰਮਾਇਆ ਵਿਆਗਾ। ਕਰਦੇ ਹਾਂ ਗੱਲਬਾਤ, ਸਾਡੇ ਨਾਲ ਪਿੰਡ ਵਾਸੀ ਇੱਥੇ ਮੌਜੂਦ ਨੇ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਹੈ। ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਜਾਣਕਾਰੀ, ਕੀ ਹੈਗਾ ਪੂਰਾ ਮਾਮਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹੈਗਾ ਜੀ ਪੂਰਾ ਮਾਮਲਾ?
ਵੀਰ ਜੀ, ਪਿਛਲੇ ਦਿਨੀ ਨਾ ਸਾਨੂੰ 29 ਮਈ ਨੂੰ ਪਤਾ ਲੱਗਿਆ ਇਸੇ ਸਾਲ ਚ 2024 ਚ ਵੀ ਸਾਡੇ ਨਗਰ ਦੀ ਹੱਡਾ ਰੋੜੀ ਤਬਦੀਲ ਹੋ ਰਹੀ ਹੈ। ਉਹ ਅਸਲ ਦੇ ਵਿੱਚ ਕਾਰਵਾਈ ਹੈ ਜਿਹੜੀ ਉਹ ਅਗਸਤ 2018 ਤੋਂ ਚੱਲੀ ਹੈ। ਪਿਛਲੀ ਪੰਚਾਇਤ ਦੇ ਵਿੱਚ ਸਾਡੇ ਜਿਹੜੇ ਸਰਪੰਚ ਸਾਹਿਬ ਸੀਗੇ ਗੁਰਪਾਲ ਸਿੰਘ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਪਰ ਮੌਜੂਦਾ ਸਰਪੰਚ ਸੁਖਪ੍ਰੀਤ ਸਿੰਘ ਦੇ ਸਮੇਂ ਜਦੋਂ ਉਹ ਲੀਗਲ ਨੋਟਿਸ ਆਇਆ ਤਾਂ ਇਹਨਾਂ ਨੇ ਐਕਸ਼ਨ ਲਿਆ। ਉਹ ਐਕਸ਼ਨ ਲੈਣਾ ਵੀ ਬਣਦਾ ਸੀ, ਪਰ ਜਿਹੜਾ ਇਤਰਾਜ਼ ਆ ਸਾਨੂੰ ਉਹ ਇਸ ਗੱਲ ਤੇ ਹੈ ਵੀ ਜਿਹੜਾ ਪਿੰਡ ਨੂੰ ਧੋਖੇ ਦੇ ਵਿੱਚ ਰੱਖ ਕੇ ਬਿਨਾਂ ਕੁਝ ਦੱਸੇ, ਕਿਉਂਕਿ 2022 ਤੋਂ ਲਗਾਤਾਰ ਮਤੇ ਚੱਲੀ ਜਾਂਦੇ ਆ, ਪਰ ਜਿਹੜਾ ਸਾਨੂੰ ਪਤਾ ਲੱਗਦਾ ਹੈ ਉਹ 29/5/2024 ਨੂੰ ਲੱਗਦਾ ਹੈ ਤੇ ਉਦੋਂ ਤੱਕ ਸਾਰਾ ਜਿਹੜਾ ਕੰਮ ਹੈ ਉਹ ਪੱਕ ਠੱਕ ਹੋ ਚੁੱਕਿਆ ਸੀ। ਇਹਨਾਂ ਦੇ ਬਿਆਨ ਬੂਨ ਉੱਥੇ ਕੋਰਟ ਦੇ ਵਿੱਚ ਹੋ ਚੁੱਕੇ ਸੀ ਤੇ ਇਹਨਾਂ ਨੂੰ ਆਰਡਰ ਆ ਚੁੱਕਿਆ ਸੀ। 3 ਮਹੀਨਿਆਂ ਦਾ ਸਮਾਂ ਮਿਲਿਆ ਵੀ 3 ਮਹੀਨਿਆਂ 'ਚ ਹੱਡਾ ਰੋੜੀ ਦੀ ਕਾਰਵਾਈ ਨਵੇਂ ਥਾਂ ਤੇ ਸ਼ਿਫਟ ਕਰਕੇ ਕਾਰਵਾਈ ਕੰਪਲੀਟ ਕਰਕੇ ਸਾਨੂੰ ਸੂਚਿਤ ਕੀਤਾ ਜਾਵੇ।
ਜਦੋਂ ਕੋਈ ਵੀ ਚੀਜ਼ ਸ਼ਿਫਟ ਹੁੰਦੀ ਹੈ, ਚਾਹੇ ਹੱਡਾ ਰੋੜੀ ਹੋਵੇ ਚਾਹੇ ਸ਼ਮਸ਼ਾਨ ਘਾਟ ਹੋਵੇ, ਪਿੰਡ ਦਾ ਇਕੱਠ ਬੁਲਾਇਆ ਜਾਂਦਾ। ਕੀ ਤੁਹਾਡੇ ਪਿੰਡ 'ਚ ਅਨਾਉਂਸਮੈਂਟ ਹੋਈ ਕੋਈ ਇਦਾਂ ਦੀ?
ਬਾਈ ਜੀ, ਨਗਰ ਦੇ ਸਾਰੇ ਨਗਰ ਦੇ ਵਸਿੰਦੇ ਹੀ ਖੜੇ ਆ, ਇਸੇ ਗੱਲ ਦੇ ਬਾਰੇ ਨਹੀਂ ਇਕੱਠ ਕਰਿਆ ਸੀ ਵੀ ਕਿਸੇ ਨੂੰ ਭਾਈ ਇਸ ਗੱਲ ਦੀ ਭਿਣਕ ਹੋਵੇ, ਜਾਂ ਤਾਂ ਚਾਰ ਪਟੀਸ਼ਨਰ ਹੈ ਉਹਨਾਂ ਨੂੰ ਭਿਣਕ ਹੈ ਤੇ ਜਾਂ ਫਿਰ ਦੋ ਦੋ ਬੰਦਿਆਂ ਨੂੰ ਹੋਰ ਭਿਣਕ ਹੈ। ਮੇਰੇ ਨਾਲ ਪੰਚਾਇਤ ਮੈਂਬਰ ਖੜੇ ਨੇ ਕੁਲਵੰਤ ਸਿੰਘ ਜੀ, ਇਹਨਾਂ ਨੂੰ ਵੀ ਇਸ ਗੱਲ ਦਾ ਦੱਸਿਆ ਨਹੀਂ ਗਿਆ। ਤੇਜ਼ੀ ਦੇ ਵਿੱਚ ਸਾਈਨ ਕਰਾਏ ਗਏ ਆ, ਮਤੇ ਵੀ ਨੇ ਇਹਨਾਂ ਨੂੰ ਪੜਨ ਦਿੱਤੇ ਗਏ। ਚਾਰ ਮੈਂਬਰਾਂ ਦੇ ਸਾਈਨ ਆ ਜਿਹੜੇ ਉਹ ਤੇਜ਼ੀ ਨਾਲ ਕਰਾਏ ਗਏ ਆ, ਦੋ ਮੈਂਬਰਾਂ ਨੂੰ ਸੱਦਣਾ ਹੀ ਵਾਜਬ ਨਹੀਂ ਸਮਝਿਆ ਗਿਆ, ਬਲਾਕ ਸੰਮਤੀ ਮੈਂਬਰ ਵੀ ਇਸ ਤੋਂ ਬਾਹਰ ਹੈ। ਹੁਣ ਜਿਹੜਾ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ 6 ਮੈਂਬਰਾਂ ਨੇ ਤੇ ਇੱਕ ਬਲਾਕ ਸੰਮਤੀ ਮੈਂਬਰ ਦੇ ਨਾਲ ਜਿਹੜੇ ਸਾਡੇ ਪਿੰਡ ਦੇ ਹੋਰ ਮੋਹਤਬਰ ਸੱਜਣ, ਜਿਵੇਂ ਨੰਬਰਦਾਰ ਸਾਹਿਬਾਨ ਹੈ ਜਾਂ ਸਾਬਕਾ ਪੰਚ ਹੈ, ਸਾਬਕਾ ਸਰਪੰਚ ਹੈ, ਜਿਨ੍ਹਾਂ ਨੇ ਸਾਨੂੰ ਮਤੇ 'ਚ ਸਾਈਨ ਕਰਕੇ ਦਿੱਤੇ, ਜਿਹੜਾ ਅਸੀਂ ਕੋਰਟ ਦੇ ਵਿੱਚ ਲਾਉਣ ਦੇ ਯੋਗ ਹੋਏ।
ਹੁਣ ਕੀ ਲੱਗਦਾ ਤੁਹਾਨੂੰ ਕਿ ਵੀ ਰਾਜਨੀਤਿਕ ਇਹ 'ਚ ਦਬਾਅ ਆ ਅਫਸਰਾਂ ਤੇ, ਤੇ ਜਾਂ ਫਿਰ ਕੋਈ ਵਿੱਚੋਂ ਕੋਈ ਹੋਰ ਗੱਲ ਆ?
ਭੁੱਲਰ ਸਾਹਿਬ, ਕੋਈ ਰਾਜਨੀਤਿਕ ਦਬਾਅ ਹੋ ਵੀ ਸਕਦਾ, ਸਾਨੂੰ ਅਫਸਰਾਂ ਦੇ ਜਿਹੜਾ ਰਵੱਈਏ ਤੋਂ ਪਤਾ ਲੱਗਦਾ ਹੈ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਰਲਗੱਡ ਤਾਂ ਹੈਗੀ ਹੈ।
ਤੁਹਾਡਾ ਕੋਈ ਨਿੱਜੀ ਸਵਾਰਥ ਤਾਂ ਨਹੀਂ?
ਨਿੱਜੀ ਸਵਾਰਥ ਤਾਂ ਬਾਈ ਜੀ ਨਗਰ ਦਾ ਹੈ, ਸਾਡਾ ਨਿੱਜੀ ਨਹੀਂ ਹੈ। ਸਾਡਾ ਤਾਂ ਠੀਕ ਹੈ, ਹਰੇਕ ਬੰਦੇ ਦੀ ਤਕਲੀਫ ਹੈ, ਕਿਸੇ ਨੂੰ ਸਮੈਲ ਆਊਗੀ, ਕਿਉਂਕਿ ਉਹਨਾਂ ਨੇ ਘਰ 30 ਸਾਲ ਤੋਂ, ਹੁਣ ਸਾਡੇ ਆਪਣਾ ਬਾਬੇ ਕੇ ਲਾਣੇ ਦੇ ਘਰ ਹੈ, ਉਹ ਹੱਡਾ ਰੋੜੀ ਤੋਂ ਮੇਰੇ ਖਿਆਲ 'ਚ 2.5-3 ਕਿੱਲੇ ਦੂਰ ਹੈ, ਹਲਕੇ ਜਿੱਥੋਂ ਚੱਕੀ ਜਾਣੀ ਹੈ ਉੱਥੋਂ 5 ਕਿੱਲੇ ਦੂਰ ਹੈ। ਇਹਨਾਂ ਦੇ ਘਰ ਆ ਜਿਹੜੇ 2.5-3 ਕਿੱਲੇ ਦੂਰ ਹੈ, ਦੂਜਿਆਂ ਦੇ ਕੋਈ 3.5 ਕਿੱਲੇ ਹੈ, ਕੋਈ 4 ਕਿੱਲੇ ਹੈ। ਪਰੇ ਬਾਬੇ ਕੇ ਘਰ ਹੈ ਛਿੰਦੇ ਕੇ, ਡੀਸੀ ਕੇ, ਉਹਨਾਂ ਦੇ ਘਰ ਵੀ ਇੰਨੀ ਵਾਟ ਤੇ ਹੀ ਹੈ। ਉਰੇ ਆ ਸਾਡੇ ਬਾਬੇ ਤੋਲੋ ਕਲਾਣਾ ਆ ਜਾਂਦਾ, ਉਹਨਾਂ ਦੇ ਵੀ ਤਿੰਨ ਚਾਰ ਘਰ ਉਸੇ ਤਰੀਕੇ ਨਾਲ। ਪਰੇ ਨੂੰ ਜਦੋਂ ਅਸੀਂ ਜਾਂਦੇ ਹਾਂ ਤਾਂ ਉਧਰਲੇ ਪਾਸੇ ਇੱਕ ਬਸਤੀ ਬਣੀ ਹੋਈ ਆ ਪੂਰੀ, ਵੀ ਕੇ ਕੇ ਘਰ ਵੱਜਦੇ ਆ। ਉਹਨਾਂ ਘਰਾਂ ਦਾ ਰਸਤਾ ਜਿਹੜਾ ਇਹ ਹੈ, ਬੱਚੇ ਜਿਹੜੇ ਉਹਨਾਂ ਦੇ ਜਿੱਥੇ ਇਹ ਹੱਡਾ ਰੋੜੀ ਹੁਣ ਲੈ ਕੇ ਗਏ ਆ, ਉਹਨਾਂ ਦੇ ਬੱਚੇ ਉਸ ਰਜਵਾਹੇ ਦੇ ਪੁਲ ਤੋਂ ਜਿਹੜਾ ਆ ਕੇ ਬੱਸ ਫੜਦੇ ਆ, ਜਿਹੜੇ ਬੱਚੇ ਵੈਨਾਂ ਤੇ ਸਕੂਲ ਜਾਂਦੇ ਆ, ਜਿਹੜੇ ਬੱਚੇ ਸਰਕਾਰੀ ਸਕੂਲ ਚ ਆਉਂਦੇ ਆ, ਉਹਨਾਂ ਦਾ ਮੇਨ ਰਸਤਾ ਆਉਣ ਦਾ ਉਹ ਹੈ। ਤੇ ਹੱਡਾ ਰੋੜੀ ਦੇ ਵਿੱਚ ਜਦੋਂ ਮਰਦਾਰ ਖਾ ਕੇ ਕੁੱਤੇ ਜਾਣਗੇ, ਕੁਦਰਤੀ ਗੱਲ ਆ, ਹਵਾ ਵਾਲੀ ਥਾਂ ਤੇ ਬੈਠਣਗੇ। ਜੇ ਹਵਾ ਵਾਲੀ ਥਾਂ ਤੇ ਬੈਠਣਗੇ ਤਾਂ ਉਹ ਰਜਵਾਹੇ ਦੇ ਪੁਲ ਤੇ ਹੀ ਬੈਠਣਗੇ। ਜੇ ਪੁਲ ਤੇ ਬੈਠਣਗੇ, ਬੱਚਿਆਂ ਨੂੰ ਤਾਂ ਕਿਸੇ ਕੋਲ ਵੀ ਨਹੀਂ ਬਖਸ਼ਿਆ ਜਾਂਦਾ। ਜੇ ਕੋਈ ਬੁੜੀਆਂ ਬੰਦਿਆਂ ਨੂੰ ਕੰਮ ਹੈ, ਕਈ ਵਾਰੀ ਪਿੰਡ ਦੇ ਵਿੱਚੋਂ ਕੋਈ ਸਮਾਨ ਲੈ ਕੇ ਜਾਣਾ, ਕਿਤੇ ਆਉਣਾ ਜਾਣਾ, ਬੁੜੀਆਂ ਨੂੰ ਇਕੱਲਿਆਂ ਨੂੰ ਵੀ ਆਉਣਾ ਪੈਂਦਾ। ਤੇ ਜਦੋਂ ਉਹ ਮਾਸ ਖਾ ਕੇ ਜਿਹੜਾ ਸਮਝ ਲਓ ਵੀ ਆਦਮਖੋਰ ਬਣੇ ਹੋਏ ਕੁੱਤੇ, ਤੇ ਉਹ ਫਿਰ ਕਿਸੇ ਨੂੰ ਬਖਸ਼ਣਗੇ ਨਹੀਂ। ਤੇ
ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ?
ਅਸੀਂ ਜੀ 29/5 ਤੋਂ ਲੱਗੇ ਹਾਂ, ਵੀਡੀਓ ਸਾਹਿਬ ਨਾਲ ਗੱਲ ਕੀਤੀ, ਆਰਟੀਆਈਆਂ ਪਾ ਕੇ ਅਸੀਂ ਜਿਹੜੀਆਂ ਜਾਣਕਾਰੀਆਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਡੀਡੀਪੀਓ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਵੀਡੀਓ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ ਤੇ ਉਹਨਾਂ ਦੇ ਵਿੱਚ ਗੱਲ ਇਹੀ ਸਾਹਮਣੇ ਆਉਂਦੀ ਹੈ ਵੀ ਮਾਮਲਾ ਕੋਰਟ ਦੇ ਵਿਚਾਰ ਅਧੀਨ ਹੈ, ਓਨਾ ਚਿਰ ਅਸੀਂ ਕੁਝ ਨਹੀਂ ਕਰ ਸਕਦੇ।
ਕਿੰਨੇ ਕੁ ਬੰਦਿਆਂ ਨੇ ਜਿਹੜੇ ਉਧਰ ਸਾਈਨ ਕਰੇ ਆ? ਕਿੰਨੇ ਕੁ ਟੋਟਲ, ਕਿੰਨੇ ਕੁ ਬੰਦੇ ਆ ਪਿੰਡ ਦੇ ਬੰਦੇ ਬੁੜੀਆਂ?
ਉਧਰ ਬਾਈ ਜੀ ਨਰੇਗਾ ਮਜ਼ਦੂਰਾਂ ਦੇ ਸਾਈਨ ਹੈ। ਹੁਣ ਕਮੀ ਇਹ ਰਹਿ ਗਈ ਵੀ ਆਪਾਂ ਇਧਰੋਂ ਥੋੜ੍ਹੇ ਜਿਹਾ ਲੇਟ ਹੋ ਗਏ। ਨਰੇਗਾ ਵਾਲਿਆਂ ਦੀ ਟਰਾਲੀ ਭਰੀ ਵੀ ਆਈ ਸੀ ਤੇ ਜੇ ਉਹਨਾਂ ਦਾ ਪੱਖ ਜਾਣਨਾ ਹੋਇਆ ਤਾਂ ਸੁਬਾਹ ਮੇਰੇ ਖਿਆਲ 'ਚ 7 ਵਜੇ, 8 ਵਜੇ ਉਹ ਤੁਰਦੇ ਹੁੰਦੇ ਆ। ਜੇ ਕਿਤੇ ਉਦੋਂ ਕਿਤੇ ਆਇਆ ਜਾਂਦਾ ਜਾਂ ਸਾਡੇ ਕੋਲੇ ਸੰਪਰਕ ਨਹੀਂ ਸੀ, ਮੇਰੇ ਕੋਲੇ ਸੰਪਰਕ ਸੀਗਾ, ਮੈਂ ਇੱਧਰ ਬਿਜੀ ਸੀ ਤੇ ਸਾਡਾ ਸੰਪਰਕ ਉਹਨਾਂ ਨਾਲ ਸਾਧਿਆ ਨਹੀਂ ਗਿਆ। ਜੇ ਕਿਤੇ ਉਹ ਟਰਾਲੀ ਦੀ ਟਰਾਲੀ ਭਰੀ ਆ ਜਾਂਦੀ, ਮੇਰੇ ਖਿਆਲ 'ਚ ਸਾਨੂੰ ਬੋਲਣ ਦੀ ਲੋੜ ਨਹੀਂ ਸੀ ਪੈਣੀ। ਨਰੇਗਾ ਮਜ਼ਦੂਰਾਂ ਤੋਂ ਇਹ ਕਹਿ ਕੇ ਸਾਈਨ ਕਰਾਏ ਗਏ ਵੀ ਤੁਹਾਡੀ ਭਾਈ ਜਿਹੜੀ ਪੈਂਡਿੰਗ ਜਿਹੜੀ ਪੇਮੈਂਟ ਹੈ ਉਹ ਤੁਹਾਡੇ ਖਾਤਿਆਂ 'ਚ ਪਾਉਣ ਵਾਸਤੇ ਮਤਾ ਪਾ ਰਹੇ ਹਾਂ। ਹਾਲਾਂਕਿ 14 ਮਤੇ ਪਏ ਆ, 14 ਮਤਿਆਂ ਦੇ ਵਿੱਚੋਂ ਇੱਕ ਵੀ ਮਤਾ ਉਹ ਨਰੇਗਾ ਮਜ਼ਦੂਰਾਂ ਦੇ ਹੱਕ ਵਾਲਾ ਨਹੀਂ ਪਿਆ।
ਤੁਹਾਡਾ ਹਲਕਾ ਮੌੜ ਆ ਜਾਂ ਮੌੜ ਹਲਕਾ?
ਸਾਡਾ ਹਲਕਾ ਮੌੜ ਹੈ।
ਕੋਈ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਇਸ ਵਿਸ਼ੇ ਨੂੰ ਲੈ ਕੇ?
ਨਹੀਂ ਜੀ, ਐਮਐਲਏ ਸਾਹਿਬ ਨਾ ਤਾਂ ਸਾਡੇ ਨਗਰ ਦੇ ਵਿੱਚ ਆਉਣਾ ਵਾਜਬ ਸਮਝਦੇ ਆ। ਸਾਡੇ ਨਗਰ ਦੇ ਵਿੱਚ ਪਹਿਲਾਂ ਸਕੂਲ ਦਾ ਮੁੱਦਾ ਉੱਠਿਆ ਸੀ, ਪੂਰੇ ਨਗਰ ਦਾ ਮੁੱਦਾ ਸੀ, ਆਹੀ ਬੰਦੇ ਉਦੋਂ ਸੀ ਅੱਗੇ ਸੀਗੇ ਤੇ ਵੱਖਰੀ ਗੱਲ ਆ ਵੀ ਹੋ ਗਿਆ ਸ਼ਾਇਦ ਕੋਈ ਉਹਨਾਂ ਦੇ ਹੋਣ ਦੇ ਵਿੱਚ ਵੀ ਯੋਗਦਾਨ ਹੋਵੇ, ਪਰ ਉਹਨਾਂ ਨੇ ਸਾਡੇ ਦੁੱਖ ਨੂੰ ਕਿਤੇ ਵੰਡਾਉਣ ਦੀ ਕੋਸ਼ਿਸ਼ ਨਹੀਂ ਸਮਝੀ।
ਜੇ ਗੱਲ ਕਰੀਏ ਜਥੇਬੰਦੀਆਂ ਦੀ, ਤੁਹਾਡੇ ਪਿੰਡ ਜਿਹੜਾ ਜਥੇਬੰਦੀਆਂ ਤੋਂ ਕਾਫੀ ਸਟਰੋਂਗ ਆ, ਜਥੇਬੰਦੀਆਂ ਤੁਹਾਡੇ ਨਾਲ ਸਹਿਮਤ ਆ ਜਾਂ ਦੂਜੀ ਧਿਰ ਨਾਲ ਸਹਿਮਤ ਨੇ?
ਜਥੇਬੰਦੀਆਂ ਦੀ ਬਾਈ ਜੀ ਸ਼ੁਰੂ ਤੋਂ ਇਹੀ ਗੱਲ ਰਹੀ ਹੈ ਵੀ ਝੰਡੇ ਤੋਂ ਬਿਨਾਂ ਗੱਲ ਬਣਨੀ ਨਹੀਂ। ਅਸੀਂ ਕਿਤੇ ਨਾ ਕਹਿੰਦੇ ਸੀ ਵੀ ਕਾਗਜ਼ਾਂ ਦਾ ਢਿੱਡ ਭਰ ਲਈਏ, ਹੋਰ ਕੋਈ ਸਾਡਾ, ਅਸੀਂ ਜਥੇਬੰਦੀਆਂ ਦੇ ਨਾਲ ਹੈ, ਹੋਰ ਕੋਈ ਸਾਡਾ ਕੋਈ ਮਨਮੁਟਾਵ ਨਹੀਂ। ਜਥੇਬੰਦੀਆਂ ਆਉਣਗੀਆਂ ਜਦੋਂ ਲੋੜ ਪਊਗੀ ਤੇ ਜਥੇਬੰਦੀਆਂ ਵਾਲਾ ਢੰਗ ਵੀ ਵਰਤਿਆ ਜਾਊਗਾ। ਇਹਨੂੰ ਰੋਕਣ ਵਾਸਤੇ ਅਸੀਂ ਤਾਮ ਸਾਮ ਦੰਡ ਭੇਦ ਸਾਰਾ ਵਰਤਾਂਗੇ, ਅਸੀਂ ਰੁਕਣ ਵਾਲੇ ਨਹੀਂ।
ਜੇ ਆਪਾਂ ਦੂਜੇ ਪਾਸੇ ਰਾਜਨੀਤਿਕ ਲੀਡਰਾਂ ਦੀ ਗੱਲ ਕਰੀਏ, ਜਿਹੜੇ ਹੁਣ ਵੋਟਾਂ ਲੰਘ ਕੇ ਹਟੀਆਂ, ਖੁੱਡੀਆਂ ਸਾਹਿਬ ਵੀ ਐਮਪੀ ਚੋਣ ਲੜੀ ਹੈ, ਜੀਤ ਮਹਿੰਦਰ ਸੀਗਾ, ਲੱਖਾ ਸਿਧਾਣਾ ਸੀ, ਹਰਸਿਮਰਤ ਕੌਰ ਸੀ, ਉਦੋਂ ਉਹ ਸਟੇਜਾਂ ਤੇ ਖੜ ਕੇ ਨੰਬਰ ਬੋਲਦੇ ਸੀ ਵੀ ਸਾਡੇ ਨਾਲ ਸੰਪਰਕ ਕਰਿਓ ਜੇ ਤੁਹਾਨੂੰ ਰਾਤ ਨੂੰ ਵੀ ਲੋੜ ਪੈਂਦੀ ਹੈ। ਕੀ ਕਿਸੇ ਨੇ ਸੰਪਰਕ ਕੀਤਾ? ਜਦੋਂ ਪਿੰਡ ਤੇ ਕੋਈ ਭੀੜ ਪੈਂਦੀ ਹੈ, ਕੋਈ ਵੀ ਮੁੱਦਾ ਉੱਠਦਾ ਪਿੰਡ ਦਾ, ਉਦੋਂ ਆਪਾਂ ਨੂੰ ਜਥੇਬੰਦੀਆਂ ਯਾਦ ਆ ਜਾਂਦੀਆਂ। ਤੇ ਕਿਸੇ ਨੇ ਲੱਖੇ ਸਿਧਾਣੇ ਨੂੰ ਜਾਂ ਕੋਈ ਹਰਸਿਮਰਤ ਨੂੰ ਜਾਂ ਕੋਈ ਜੀਤ ਮਹਿੰਦਰ ਨੂੰ ਕਿਸੇ ਨੇ ਫੋਨ ਲਾਇਆ?
ਨਹੀਂ ਬਾਈ ਜੀ, ਕਿਸੇ ਦਾ ਨਾ ਤਾਂ ਕਿਸੇ ਦੇ ਧਿਆਨ ਹਿੱਤ ਹੈ।
ਕਿਉਂ ਬਾਈ ਜੀ, ਲਾਇਆ ਫੋਨ?
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਕਿਉਂ ਬਾਈ ਜੀ, ਲਾਇਆ ਕਿਸੇ ਨੇ ਫੋਨ?
ਨਹੀਂ ਜੀ, ਆਉਣ ਉਹ।
ਹਾਂਜੀ?
ਨਹੀਂ ਆਉਣ ਜੀ।
ਕੀ ਗੱਲ ਜੀ?
ਨਾ ਆਉਂਦੇ ਹੀ ਨਹੀਂ ਜੀ। ਕਿੰਨੇ ਕਿੰਨੇ ਕੰਮ ਹੁੰਦਾ ਮੁੱਦੇ ਜਾਂ ਜਥੇਬੰਦੀਆਂ ਦਾ ਹੋਊਗਾ।
ਉਹਨਾਂ ਦੇ ਫੋਨ ਬੰਦ ਹੋ ਜਾਂਦੇ ਜਿੱਦੇ ਵੋਟਾਂ ਪੈ ਗਈਆਂ।
ਬੰਦ ਹੋ ਜਾਂਦੇ।
5 ਵਜੇ ਤੋਂ ਬਾਅਦ ਫੋਨ ਬੰਦ ਹੋ ਜਾਂਦੇ, ਕਦੇ ਨਹੀਂ ਆਉਂਦੇ। ਜੇ ਸਾਡੇ ਮਾਈਸਰਖਾਨਾ ਹੈ, ਅਸੀਂ ਸਕੂਲ ਵੇਲੇ ਨੂੰ ਇੱਥੋਂ ਬੈਠੇ ਫੋਨ ਕਰਾ ਰਹੇ ਜਿਹੜੇ ਮੁੰਡੇ ਸਾਡੇ ਪੂਰੇ ਜੱਚ ਕੇ ਵੋਟਾਂ ਦੇ ਵਿੱਚ ਹਮਾਇਤ ਕਰ ਰਹੇ ਉਹਨਾਂ ਦੀ, ਕਤਰੀ ਵਰਗੇ, ਉਹਨਾਂ ਦਾ ਫੋਨ ਨਹੀਂ ਚੱਕਿਆ। ਸਕੂਲ ਬਣ ਗਿਆ, ਸਕੂਲ ਦੇ ਵਿੱਚ ਇਹ ਉਹਦੀ ਸ਼ਾਬਾਸ਼ੀ ਲੈਣ ਦੀ ਕੋਈ ਗੱਲ ਸੀ, ਉਹ ਵੀ ਨਹੀਂ ਉਹ ਤੋਂ ਹੋਈ ਸਾਡੇ ਮਾਈਸਰਖਾਨੇ ਸਾਹਿਬ ਤੋਂ। ਅਸੀਂ ਸਨਮਾਨ ਕਰਦੇ ਹਾਂ ਉਹਦਾ, MLA ਸਾਹਿਬ ਆ ਸਾਡਾ, ਪਰ ਇੰਨੀ ਹਿੰਮਤ ਵੀ ਨਹੀਂ ਕਰੀ ਗਈ ਵੀ ਸਕੂਲ ਬਣਾਉਣ ਦੇ ਵਿੱਚ ਸ਼ਾਬਾਸ਼ੀ ਤਾਂ ਲੈ ਲਾਂ, ਫੋਨ ਹੀ ਨਹੀਂ ਚੱਕਿਆ।
ਜੀ। ਤੁਸੀਂ ਲੰਮਾ ਸਮਾਂ ਯੂਨੀਅਨ 'ਚ ਕੰਮ ਕੀਤਾ ਜੀ, ਕਰ ਵੀ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ ਆਹ ਜਿਹੜਾ ਮਸਲਾ ਹੈਗਾ? ਤੁਸੀਂ ਪਿੰਡ ਦੇ ਨਾਲ ਖੜੇ ਹੋ, ਜਿੱਧਰ ਜ਼ਿਆਦਾ ਪਿੰਡ ਦੀ ਸਹਿਮਤੀ ਹੈ ਪਿੰਡ ਦੀ ਭਲਾਈ ਲਈ।
ਨਹੀਂ, ਜ਼ਿਆਦੇ ਨਹੀਂ, ਘਰ ਜਿਹੜੇ ਹੈਗੇ 5-6 ਉੱਥੇ ਨਾ ਉਸ ਹੱਡਾ ਰੋੜੀ ਕੋਲੇ, ਤੇ 8-10 ਘਰ ਉੱਧਰ ਬਣ ਦੇਣਗੇ। ਜਾਣੇ ਜੇ ਕਹਿ ਦਈਏ ਵੀ ਇੱਥੋਂ ਚੱਕ ਕੇ ਉੱਧਰ ਜਾ ਵੜੇ, ਉਦੋਂ 5-7 ਘਰ ਜ਼ਿਆਦੇ ਦੁਖੀ ਹੋਣਗੇ, ਸੌਖੇ ਨਹੀਂ ਹੁੰਦੇ ਵੀ ਇਹ ਇਹਨਾਂ ਨੂੰ ਫਾਇਦਾ ਹੋ ਜੇ ਤੇ ਨੁਕਸਾਨ ਉਹਨਾਂ ਦਾ ਵੱਡਾ ਹੋਊ। ਇਸ ਕਰਕੇ ਕਹਿੰਦੇ ਵੀ ਜਿੱਥੇ ਹੱਡਾ ਰੋੜੀ ਹੈਗੀ ਹੈਗੀ ਉੱਥੇ ਕਿਰਾ ਰਹਿਣ ਦਿਓ, ਵੀ ਨਾ ਇਸ ਕਿਸੇ ਕਿਸਮ ਦਾ ਵਡਾਂਗਾ ਹੋਵੇ, ਨਾ ਪਿੰਡ ਦੀ ਲੜਾਈ ਵਧੇ। ਇਹ ਬਹਿ ਮਿਲ ਕੇ ਕਿਸੇ ਢੰਗ ਨਾਲ ਇਹਦਾ ਹੱਲ ਕਰਨਾ ਚਾਹੀਦਾ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ, ਕਿਉਂਕਿ MLA ਨੇ ਤਾਂ ਲੜਾਉਣਾ ਹੈ, ਉਹ ਇਹਨੇ MLA ਕੋਲੇ ਵਗ ਜਾਣਾ, ਇਧਰੋਂ ਵਗ ਜਾਣਾ, ਉਹ ਤਾਂ ਟਕਰਾ ਕੇ ਰੱਖਣਗੇ, ਉਹਨਾਂ ਨੂੰ ਹੋਰ ਕੁਝ ਕਹਿਣਗੇ, ਇਧਰੋਂ ਹੋਰ। ਇਸ ਕਰਕੇ ਦੀ ਪੰਚਾਇਤ ਤੇ ਸਾਨੂੰ ਇਤਰਾਜ਼ ਜ਼ਰੂਰ ਹੈ ਵੀ ਇਹਨੇ ਪੰਚਾਇਤ ਨੇ ਪਿੰਡ ਨੂੰ ਕਿਉਂ ਨਹੀਂ ਦੱਸਿਆ। ਕੋਈ ਕੰਮ ਹੈ, ਹਰ ਇੱਕ ਗੱਲ ਹੈ, ਜਦੋਂ ਪੰਚਾਇਤ ਤੇ ਲੋੜ ਪੈਂਦੀ ਉਦੋਂ ਪਿੰਡ ਦਾ ਇਕੱਠ ਕਰ ਲੈਂਦੇ ਨੇ। ਜਦੋਂ ਹੱਡਾ ਰੋੜੀ ਚੁਕਾਉਣੀ ਸੀ, ਕਿਸੇ ਵੀ ਖਿਲਾਫ ਜਾਂਦੀ, ਕਿਸੇ ਦੇ ਹਮਾਇਤ ਜਾਂਦੀ, ਪਰ ਨਗਰ ਨੂੰ ਜ਼ਰੂਰ ਦੱਸਣਾ ਸੀਗਾ ਵੀ ਆਹ ਕੁਝ ਹੋ ਰਿਹਾ, ਇਹਦਾ ਦੱਸੋ ਕੀ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ, ਵੀ ਕੋਈ ਮੁੜ ਕੇ ਰੌਲਾ ਤਾਂ ਨਹੀਂ ਪੈਂਦਾ। ਅੱਜ ਜੇ ਉਹ ਗੱਲ ਕਰੀ ਵੀ ਹੁੰਦੀ, ਜੇ ਉੱਥੇ ਸਹਿਮਤੀ ਬਣ ਜਾਂਦੀ, ਰੌਲਾ ਨਹੀਂ ਸੀ ਪੈਂਦਾ। ਇਸ ਕਰਕੇ ਪੰਚਾਇਤ ਤੇ ਸਾਨੂੰ ਜ਼ਰੂਰ ਇਸ ਗੱਲ ਦਾ ਗਿਲਾ ਹੈਗਾ।
ਕਿਤੇ ਇਹ ਨਹੀਂ ਸੋਚਿਆ ਵੀ ਜਿਹੜੀ ਪੰਚਾਇਤ ਆ, ਪੰਚਾਇਤ ਬਣਾਈ ਆ ਸਾਰੇ ਲੋਕਾਂ ਨੇ, ਨਗਰ ਨੇ ਬਣਾਈ ਆ, ਪਰ ਉਹਨਾਂ ਨੇ ਨਗਰ ਦੀ ਭਲਾਈ ਲਈ ਕੋਈ ਇਹੋ ਜਿਹਾ ਕੋਈ ਸੋਚਿਆ ਨਹੀਂ?
ਸਾਡੇ ਤੇ ਇਤਰਾਜ਼ ਉੱਠਦਾ, ਇੱਥੇ ਵੀ ਸਰਪੰਚ ਮੈਂਬਰ ਖੜੇ ਹੋਣਗੇ। ਅਸੀਂ ਜਥੇਬੰਦੀ ਵੋਟਾਂ ਇਸੇ ਕਰਕੇ ਨਹੀਂ ਪਾਉਂਦੇ, ਜਿੱਦੇ ਕੋਈ ਲੋੜ ਪੈਂਦੀ ਹੈ ਉਦੋਂ ਉਹਨਾਂ ਨੇ ਜਿਹੜੀ ਸਹੁੰ ਨਹੀਂ ਚੱਕਦੇ ਹੁੰਦੇ ਵੀ ਗੁਪਤ ਭੇਤ ਰੱਖਣ ਦੀ ਸਹੁੰ ਚੁੱਕੀ ਹੈ, ਸਰਕਾਰੀ ਭੇਤ, ਉਹ ਸਾਤੋਂ ਰੱਖਣੇ ਹੀ ਹੁੰਦਾ ਪਿੰਡ ਵਾਲਿਆਂ ਤੋਂ, ਲੋਕਾਂ ਤੋਂ ਰੱਖਣੇ ਹੁੰਦੇ, ਉਹ ਰੱਖ ਦੇਣਗੇ, ਹੁਣ ਵੀ ਉਹ ਰੱਖ ਗਏ। ਜਾਣੀ ਇਸ ਕਰਕੇ ਵੋਟਾਂ ਕਿਸੇ ਨੇ ਪਾਤੀਆਂ, ਉਹ ਦੇਖਦੇ ਵੀ ਇਧਰੋਂ ਕੁਝ ਫਾਇਦਾ ਹੋ ਜੂ ਸਾਡਾ, ਇੰਨਾ ਕੁ ਅਸੀਂ ਸੋਚਦੇ ਨੇਗੇ, ਹੋਰ ਨਿਗਾਹਾਂ ਵਾਲਾ ਵੀ ਲੋਕਾਂ ਦਾ ਕੀ ਬਣੂ। ਅਸੀਂ ਵੀ ਜਥੇਬੰਦੀ ਨੇ ਇੱਕ ਗੱਲ 'ਚ ਮਸਲੇ 'ਚ ਪੰਗਾ ਲਿਆ ਸੀ, ਸਾਨੂੰ ਉਹ ਲੱਗਿਆ ਵੀ ਇਹ ਇੱਥੋਂ ਤੱਕ ਪਰੇ ਕਰਾ ਦਿਆਂਗੇ, ਵੱਡੀ ਲਾਈਨ ਸੀਗੀ, ਪਰ ਦੂਜੇ ਘਰ ਦਾ ਇਤਰਾਜ਼ ਉੱਠੂ, ਅਸੀਂ ਛੱਡਤਾ ਵੀ ਇਹ ਠੀਕ ਨਹੀਂ, ਇੱਥੇ ਹੀ ਆਉਣ ਦੇ, ਸਰਕਾਰ ਨੇ ਲੇਬਲ ਉਹ ਕਰ ਲਿਆ, ਐਸਟੀਮੇਟ ਲਾਇਆ, ਇੱਥੋਂ ਦੀ ਜਾਣ ਦੇ, ਤੁਸੀਂ ਚੱਲੋ। ਇਸ ਕਰਕੇ ਇਹੋ ਜਿਹੀਆਂ ਗੱਲਾਂ ਅਸੀਂ ਤਾਂ ਛੱਡ ਲੈਣੇ ਹੁੰਦੇ, ਪਰ ਪੰਚਾਇਤ ਨੂੰ ਥੋੜ੍ਹੀਆਂ ਗੱਲਾਂ ਦੇ ਲਾਹੇ ਲੱਗਦੇ ਹੁੰਦੇ ਵੀ ਸ਼ਾਇਦ ਗਾਹਾਂ ਨੂੰ ਸਰਪੰਚ ਫੇਰ ਬਣ ਜਾਂਗੇ ਜਾਂ ਗਾਹਾਂ ਨੂੰ ਮੈਂਬਰ ਫੇਰ ਬਣ ਜਾਂਗੇ। ਇਹ ਗੁਪਤ ਹੀ ਰੱਖਦੇ ਹੁੰਦੇ ਨੇ, ਲੋਕਾਂ ਨੂੰ ਨਹੀਂ ਦੱਸਦੇ।
ਜੀ ਜੀ ਜੀ। ਸਾਡੇ ਨਾਲ ਹੋਰ ਸਾਥੀ, ਕਿਵੇਂ ਲੱਗਦਾ ਬਾਈ ਜੀ ਜਿਹੜਾ ਇਹ ਹੁਣ ਮਾਮਲਾ ਚੱਲੀ ਜਾਂਦਾ ਹੈ?
ਬਾਈ, ਮਾਮਲੇ ਦੀ ਗੱਲ ਕਰੀਏ ਤਾਂ ਇਹ ਹੈ ਵੀ ਸਾਰੇ ਪਿੰਡਾਂ ਧੋਖਾ ਹੋ ਗਿਆ, ਫਰਾਡ ਕਰਕੇ ਸਾਰੇ ਪਿੰਡ ਨੂੰ ਵੇਚ ਕੇ ਹੱਡਾ ਰੋੜੀ ਹੈ ਜਿਹੜੀ ਉੱਥੇ ਤਬਦੀਲ ਕਰਨ ਜਾ ਰਹੇ ਆ। ਹਾਲਾਂਕਿ ਅਸੀਂ ਮੌਕਾ ਵੀ ਦਿਖਾਵਾਂਗੇ ਤੁਹਾਨੂੰ, ਜਿਹੜੀ ਪੁਰਾਣਾ ਹੱਡਾ ਰੋੜੀ ਆ ਤੇ ਜਿੱਥੇ ਨਵੀਂ ਤਬਦੀਲ ਕਰਨ ਜਾ ਰਿਹਾ, ਉਹ ਤੁਹਾਨੂੰ ਆਪ ਦੱਸੂਗੀ ਵੀ ਉੱਥੇ ਨੁਕਸਾਨ ਆ ਕਿ ਇੱਥੇ ਨੁਕਸਾਨ ਆ, ਉਹ ਤੁਸੀਂ ਆਪ ਬਿਆਨ ਕਰੋਗੇ ਆਪਦੇ ਚੈਨਲ ਤੇ।
ਉਹ ਬੰਦਾ ਕੋਈ ਆਮ ਆਦਮੀ ਦਾ ਕੋਈ ਨਜ਼ਦੀਕੀ ਆ, ਕੋਈ ਐਮਐਲਏ ਦਾ ਨਜ਼ਦੀਕੀ ਹੈ?
ਸਰ, ਹੁਣ ਅਸੀਂ ਕੀ ਕਹੀਏ ਜਦੋਂ ਸਾਡੇ ਨਾਲ ਮੁਲਾਜ਼ਮ ਸਿੱਧੇ ਢੰਗ ਨਾਲ
ਨਹੀਂ, ਜਦੋਂ ਤੁਹਾਡੇ ਪਿੰਡ ਦੇ ਮਸਲੇ ਹੀ ਉੱਠ ਖੜਿਆ, ਤੁਸੀਂ ਖੁੱਲ੍ਹ ਕੇ ਬੋਲੋ।
ਖੁੱਲ੍ਹ ਕੇ ਹੀ ਬੋਲ ਰਹੇ ਹਾਂ ਸਰ। ਅਸੀਂ ਮੁਲਾਜ਼ਮਾਂ ਨੂੰ ਜਦੋਂ ਕਹਿ ਰਹੇ ਹਾਂ ਵੀ ਸਾਡੇ ਨਾਲ ਸਿੱਧੇ ਮੱਥੇ ਨਾਲ ਗੱਲ ਨਹੀਂ ਹੋ ਰਹੀ, ਠੀਕ ਹੈ, ਹੁਣ ਮੁੜ ਕੇ ਮੇਰੇ ਤੇ ਵੀ ਮੁੱਦੇ ਉੱਠਣਗੇ, ਹੋ ਸਕਦਾ ਉੱਥੇ ਮੇਰੇ ਨਾਲ ਪਿੰਡ ਖੜੇ ਪਰਸਨਲ ਤੌਰ ਤੇ ਜਾਂ ਨਾ ਖੜੇ, ਹੋ ਸਕਦਾ ਕੱਲ ਨੂੰ ਮੈਸਰ ਕਰਨੇ ਵਾਲੇ ਬੋਲ ਪਾ, ਕੱਲ ਨੂੰ ਮੇਰੇ ਤੇ ਹੀ ਪਰਚਾ ਕਰਾ ਦੇ। ਸੁਣ, ਤੁਹਾਨੂੰ ਵੀ ਪਤਾ ਹੈਗਾ ਵੀ ਜਿਹੜੇ ਮੁੰਡਿਆਂ ਨੇ ਮੌੜ ਹਲਕੇ 'ਚ ਸਵਾਲ ਕੀਤੇ ਆ, ਉਹਨਾਂ ਦੇ ਪਰਚੇ ਕਰਕੇ ਉਹ ਸਿੱਟੇ ਪਏ ਹੈਗੇ, ਠੀਕ ਹੈ, ਉਦੋਂ ਬਾਅਦ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਇਹ ਵੀ ਗੱਲ ਨਾਲ ਆ ਨਾ ਸਰ। ਕਿਤੇ ਨਾ ਕਿਤੇ
ਤੁਹਾਡੇ ਪਿੰਡ ਦੀ ਤਾਂ ਜਥੇਬੰਦੀ ਇੰਨੀ ਸਟਰੋਂਗ ਆ, ਜਦੋਂ ਜਥੇਬੰਦੀ ਵਾਲੇ ਕਹਿੰਦੇ ਤਾਂ ਸਾਡੇ ਨਾਲ ਜੁੜੋ।
ਜਦੋਂ ਅਸੀਂ ਜਥੇਬੰਦੀ ਦੀ ਓਟ ਹੇਠ ਹੀ ਬੈਠੇ ਹਾਂ ਸਰ ਅਸੀਂ। ਜੇ ਅਸੀਂ ਜਥੇਬੰਦੀ ਨੂੰ ਕਹਾਂਗੇ, ਜਥੇਬੰਦੀ ਤਾਂ ਸਾਡੇ ਨਾਲ ਹੀ ਖੜੀ ਆ, ਠੀਕ ਹੈ ਨਾ? ਇਹ ਵੀ ਜਥੇਬੰਦੀ ਵੀ ਉਹਨਾਂ ਦਾ ਪੱਖ ਸੁਣੂਗੀ, ਜਿਹੜੇ ਪਾਸੇ ਸਹੀ ਲੱਗੂ ਇਹਨਾਂ ਨੂੰ, ਇਹ ਵੀ ਉਧਰ ਹੀ ਸਹਿਯੋਗ ਦੇਣਗੇ।
ਜੀ ਜੀ। ਕਿਉਂ ਬਾਈ ਜੀ, ਕਿਵੇਂ ਲੱਗਦਾ ਤੁਹਾਡਾ ਖੇਤ ਆ ਉੱਥੇ, ਨਾਲ ਤੁਹਾਡਾ ਫਾਰਮ ਵੀ ਹੈ?
ਹਾਂਜੀ ਹਾਂਜੀ।
ਵੀ ਤੁਹਾਨੂੰ ਕੋਈ ਤਕਲੀਫ ਹੈ ਜਿੱਥੇ ਨਵੀਂ ਜਦ ਬਣ ਰਹੀ ਹੈ?
ਇਹ ਤਕਲੀਫ ਤਾਂ ਸਰ ਇਹ ਹੈ ਵੀ ਪਿਛਲੇ 60-61 ਸਾਲ ਤੋਂ ਤਕਰੀਬਨ ਇੱਥੇ ਇੱਕ ਜਗ੍ਹਾ ਤੇ ਬਣੀ ਹੋਈ ਹੈ। ਸਾਡੀ ਅੱਜ 30-35 ਸਾਲ ਦੀ ਉਮਰ ਹੈ, ਸਾਡੀ ਸੁਰਤ ਤੋਂ ਸਾਡੇ ਬਜ਼ੁਰਗਾਂ ਵੇਲੇ ਦੀ ਇੱਥੇ ਚੱਲੀ ਜਾਂਦੀ ਹੈ। ਇਹ ਜਿਹੜੇ ਹੁਣ ਰੌਲਾ ਪਾ ਰਹੇ ਆ ਵੀ ਸਾਡੇ ਇੱਥੇ ਸਮੈਲ ਆਉਂਦੀ ਹੈ ਜਾਂ ਕੁਛ ਹੋਰ ਹੈ, ਇਹਨਾਂ ਨੂੰ ਤਕਰੀਬਨ 30 ਤੋਂ 35 ਸਾਲ ਹੋਇਆ ਉੱਥੇ ਮਕਾਨ ਪਾਇਆ ਨੂੰ। ਉਹ ਤਾਂ ਉਹਨਾਂ ਨੂੰ ਉਦੋਂ ਵੀ ਦਿਖਦਾ ਸੀਗਾ ਵੀ ਇੱਥੇ ਹੱਡਾ ਰੋੜੀ ਸਮੈਲ ਆਉਂਦੀ ਹੈ ਜਾਂ ਇੱਥੇ ਕੁਛ ਵੀ ਕੁੱਤੇ ਆਉਣਗੇ ਜਾਂ ਹੱਡ ਖਿੱਚਦੇ ਆ, ਇਸ ਤਰ੍ਹਾਂ ਕੋਈ ਵੀ ਦਿੱਕਤ ਹੈਗੀ। ਸਾਡੇ ਵੀ ਹੁਣ ਖੇਤਾਂ 'ਚ ਜਿੱਥੇ ਤਬਦੀਲ ਕਰਨਾ ਚਾਹੁੰਦੇ ਆ, ਇੱਥੋਂ ਇਹਨਾਂ ਦੇ ਘਰ ਸਿਰਫ ਮੇਰੇ ਹਿਸਾਬ ਨਾਲ 4 ਤੋਂ 5 ਕਿੱਲੇ ਵਾਈ ਦੂਰ ਹੈ। ਜਿੱਥੇ ਹੁਣ ਤਬਦੀਲ ਕਰ ਰਹੇ ਆ, ਉੱਥੋਂ ਸਾਡੇ ਘਰ 3 ਕਿੱਲੇ ਵਾਈ ਦੂਰ ਹੈ। ਹੁਣ ਜੇ ਇਹਨਾਂ ਨੂੰ 5 ਕਿੱਲਿਆਂ ਤੇ ਦਿੱਕਤ ਆਈ, ਓਬਵੀਅਸ ਸਾਨੂੰ ਵੀ 3 ਕਿੱਲਿਆਂ ਤੇ ਬਹੁਤ ਜ਼ਿਆਦਾ ਹੋਣੀ ਹੈ। ਸਾਡੇ ਸੰਨ 'ਚ ਇਕੱਲਾ ਰਜਵਾਹਾ ਪੈਂਦਾ ਆ ਜਿਹੜਾ ਲੰਘਦਾ ਸੂਆ, ਸਾਰਾ ਦਿਨ ਕੁੱਤੇ ਉਹਦੇ ਤੇ ਬੈਠਣਗੇ। ਸਾਡੇ ਹੁਣ ਮਾਲ ਡੰਗਰ ਆ ਸਾਰਾ ਬਾਹਰ ਹੁੰਦਾ ਗਾ, ਜਵਾਕ ਆ ਸਾਡੇ ਛੋਟੇ, ਉਹ ਖੇਡਦੇ ਆ ਜਾਂ ਹੁਣ ਸਕੂਲ ਜਾਂਦੇ ਆ, ਤੁਰ ਕੇ ਆਉਂਦੇ ਹੈਗੇ, ਸੜਕ ਤੇ ਆ ਕੇ ਬੈਨਾਂ ਤੇ ਚੜ੍ਹਦੇ ਆ। ਤੇ ਸਾਨੂੰ ਤਾਂ ਜੀ ਹਰ ਟਾਈਮ ਫਿਰ 24 ਘੰਟੇ ਖਤਰਾ ਇਹ ਚੀਜ਼ ਦਾ। ਅਸੀਂ ਤਾਂ ਬਸ ਇਹੋ ਮੰਗ ਕਰਦੇ ਆ ਵੀ ਇੱਕ ਤਾਂ ਹਰ ਇੱਕ ਬੰਦੇ ਨੂੰ ਓਹਲੇ 'ਚ ਰੱਖਿਆ ਗਿਆ ਚਾਹੇ ਤਾਂ ਨਹੀਂ ਕੋਈ ਕਲੈਰੀਫਿਕੇਸ਼ਨ ਨਹੀਂ।
ਜੀ,
ਇਹ ਤਾਂ ਜਦੋਂ ਆ ਪੰਚਾਇਤੀ ਜ਼ਮੀਨ ਦੀ ਬੋਲੀ ਹੋਣੀ ਸੀਗੀ ਜੀ, ਉੱਥੇ ਜਾ ਕੇ ਪਤਾ ਲੱਗਿਆ 29/5/24 ਨੂੰ ਜੀ, ਉੱਥੇ ਜਾ ਕੇ ਇਹ ਚੀਜ਼ ਦਾ ਪਤਾ ਲੱਗਿਆ ਇੱਕ ਕਨਾਲ ਦੀ ਬੋਲੀ ਨਹੀਂ ਹੋਈ।
ਜੀ,
ਉਹ ਵੀ ਹਨੇਰੇ 'ਚ ਰੱਖਦੇ ਸੀਗੇ। ਬਾਅਦ 'ਚ ਸੈਕਟਰੀ ਸਾਹਿਬ ਨੂੰ ਦੱਸਤਾ ਵੀ ਉੱਥੇ ਹੱਡਾ ਰੋੜੀ ਤਬਦੀਲ ਹੋਣੀ ਹੈਗੀ। ਉਹਦੇ ਤੋਂ ਬਾਅਦ ਪਤਾ ਲੱਗਿਆ 29 ਤਰੀਕ ਤੋਂ ਹੀ। ਉਸ ਦਿਨ ਦੇ ਮੰਨ ਲਓ ਸਾਰੇ ਭੱਜੇ ਫਿਰਦੇ ਹੈਗੇ, ਜਿੰਨਾ ਕਿਸੇ ਦਾ ਲੱਗਦਾਗਾ। ਹੁਣ ਵਕੀਲ ਦਾ ਹੀ ਵਕੀਲ ਕਰਨਾ ਜੀ, 1,20,000 ਵਾਂਗੂ ਉਹਦਾ ਖਰਚਾ ਜੀ, ਹੋਰ ਹੋ ਜੂ 2 ਲੱਖ ਰੁਪਏ ਨੂੰ ਖਰਚੇ ਨੂੰ ਥਾਂ ਖੜਾ ਹੋ ਗਿਆ। ਉੱਥੇ ਕਿਸੇ ਨੇ ਜ਼ਮੀਨਾਂ ਦੇ ਹਿਸਾਬ ਨਾਲ, ਕਿੱਲੇ ਦੇ ਹਿਸਾਬ ਤੇ ਪੈਸੇ ਪਾਏ ਆ, ਘਰਾਂ ਦੇ ਹਿਸਾਬ ਤੇ ਪੈਸੇ ਪਾਏ ਜੀ।
ਜੀ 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 ਜੀ
ਸਾਡਾ ਇਹ ਮੰਨ ਲਓ ਜੀ ਬਿਨਾਂ ਵਜ੍ਹਾ ਤੋਂ ਖਰਚਾ ਖੜਾ ਹੋ ਗਿਆ, ਨੁਕਸਾਨ ਹੋਣ ਦਾ ਖਤਰਾ ਹੈਗਾ ਜਾਂ ਕੁਝ ਵੀ ਇਸ ਤਰ੍ਹਾਂ ਦਾ ਹੁੰਦਾਗਾ, ਕਿ ਉਹਦੀ ਜ਼ਿੰਮੇਵਾਰ ਜਿਹੜੀ ਪੰਚਾਇਤ ਨੇ ਮਤਾ ਪਾਸ ਕੀਤਾ, ਸਰਪੰਚ ਖਾਸ ਤੌਰ ਤੇ, ਕੀ ਉਹ ਜ਼ਿੰਮੇਵਾਰ ਹੈਗਾ ਇਹ ਚੀਜ਼ਾਂ ਦਾ? ਜਾਂ ਅੱਗੇ ਕੋਈ ਵੀ ਨੁਕਸਾਨ ਹੁੰਦਾ, ਉਹ ਕੌਣ ਇਹਦੀ ਭਰਪਾਈ ਕਰੂਗਾ?
ਜੀ ਜੀ, ਹੁਣ ਤੁਹਾਡਾ ਮੰਗ ਕੀ ਆ ਅਸਲ 'ਚ? ਹੁਣ ਪੂਰਾ ਜਿਹੜਾ ਨਗਰ ਆ ਕੀ ਮੰਗ ਕਰ ਰਿਹਾ?
ਮੰਗ ਦਾ ਸਰ ਅਸੀਂ ਇਹ ਕਹਿ ਰਹੇ ਹਾਂ, ਮੁਲਾਜ਼ਮਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਵੀ ਕੋਈ ਪ੍ਰੋਪਰ ਇਸ ਦੇ ਗਾਈਡ ਕਰਕੇ ਸਾਡੇ ਪਿੰਡ 'ਚ ਦੁਬਾਰਾ ਇਜਲਾਸ ਬੁਲਾਇਆ ਜਾਵੇ, ਇਜਲਾਸ ਬੁਲਾ ਕੇ ਪਿੰਡ ਦੀ ਸਹਿਮਤੀ ਪੁੱਛੀ ਜਾਵੇ। ਜੇ ਪਿੰਡ ਸਹਿਮਤ ਆ ਹੱਡਾ ਰੋੜੀ ਉੱਥੇ ਸ਼ਿਫਟ ਕਰਨ ਤਾਂ ਕਰ ਦਿੱਤੀ ਜਾਵੇ, ਬਟ ਜੇ ਪਿੰਡ ਹੀ ਨਹੀਂ ਸਹਿਮਤ ਤਾਂ ਉਹ ਉੱਥੇ ਵੀ ਹੱਡਾ ਰੋੜੀ ਕਿਸ ਹਿਸਾਬ ਨਾਲ ਜਾਊਗੀ ਜਦੋਂ ਪਿੰਡ ਦੀ ਸਹਿਮਤੀ ਨਹੀਂ ਜਾਣੀਗੀ।
ਜੀ, ਕੀ ਕਹੋਗੇ ਮਾਸਟਰ ਜੀ ਹੁਣ ਜਾਂਦੇ ਜਾਂਦੇ ਵੀ ਸਰਕਾਰਾਂ ਨੂੰ ਜਾਂ ਜਿਹੜੇ ਸਾਡੇ ਲੀਡਰ ਨੇ ਹੈ ਜਾਂ ਜਿਹੜੇ ਇਹੋ ਜਿਹੇ ਸਰਪੰਚ ਪਿੰਡਾਂ ਦੇ ਵਿੱਚ ਪੈਦਾ ਹੋ ਜਾਂਦੇ ਆ, ਜਿਹੜੇ ਕੋਈ ਪਿੰਡ ਦੀ ਸਲਾਹ ਨਹੀਂ ਦਿੰਦੇ, ਵੋਟਾਂ ਵੇਲੇ ਬਥੇਰਾ ਘਰ ਘਰ ਜਾ ਕੇ ਮੰਗਦੇ ਨੇ ਵੋਟਾਂ, ਉਹਨਾਂ ਨੂੰ ਕੀ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਤੇ ਆਪਦੇ ਪਿੰਡ ਦਾ ਜਿਹੜਾ ਕੀ ਤੁਸੀਂ?
ਗੱਲ ਇਹ ਹੈ ਜੀ, ਜਿਹਦੇ ਹੱਥ 'ਚ ਹਰੇ ਪੈਨ ਵਾਲਾ ਕਲਮ ਵਾਲਾ ਪੈਨ ਆ ਗਿਆ, ਮੇਰੀ ਤਾਂ ਸਲਾਹ ਇਹੀ ਹੈ ਵੀ ਉਹਨੂੰ ਪੱਖਪਾਤ ਦੀਆਂ ਐਨਕਾਂ ਲਾਹ ਕੇ ਪਿੰਡ ਦੀ ਅਸਲੀਅਤ ਜਾਣ ਕੇ ਉਹਦੇ ਮੁਤਾਬਕ ਫੈਸਲਾ ਕਰਨਾ ਚਾਹੀਦਾ। ਜੇ ਕੋਈ ਆਪਣੇ ਮਤੇ ਨਾਲ ਜਾਂ ਪੱਖਪਾਤ ਦੇ ਤਹਿਤ ਇੱਕ ਧਿਰ ਦਾ ਪੱਖ ਪੂਰ ਕੇ ਫੈਸਲਾ ਕਰੂਗਾ, ਉਹ ਲੌਂਗ ਟਰਮ ਚੱਲਣ ਵਾਲਾ ਨਹੀਂ, ਆਉਣ ਵਾਲੇ ਸਮੇਂ 'ਚ ਭੁਗਤੂਗਾ। ਮੇਰੀ ਤਾਂ ਬਸ ਇਹੀ ਗੱਲ ਹੈ ਵੀ ਲੋਕ ਰਾਏ ਜਾਣਨੀ ਬਹੁਤ ਜ਼ਰੂਰੀ ਹੈ।
ਮੂਹਰੇ ਪੰਚਾਇਤੀ ਵੋਟਾਂ ਆਉਂਦੀਆਂ ਨੇ, ਇਹ ਲੋਕ ਭੁੱਲ ਜਾਂਦੇ ਨੇ ਉਦੋਂ ਫਿਰ ਕੀ ਮੂਹਰੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੂਹਰੇ 3 ਮਹੀਨਿਆਂ ਨੂੰ ਪੰਚਾਇਤੀ ਚੋਣਾਂ ਨੇ, ਕੀ ਸਾਨੂੰ ਉਦੋਂ ਪੜ੍ਹੇ ਲਿਖੇ ਨੌਜਵਾਨ ਜਿਹੜੇ ਕੋਈ ਸੂਝ-ਬੂਝ ਨਾਲ ਕੰਮ ਲੈਣ, ਲੋੜ ਆ ਵੀ ਇਹੋ ਜਿਹੇ ਬੰਦੇ ਨੁਮਾਇੰਦੇ ਚੁਣਨ ਦੀ?
ਬਿਲਕੁਲ ਬਾਈ ਜੀ, ਇਹ ਤੁਹਾਡੀ ਗੱਲ 100% ਸਹੀ ਹੈ ਵੀ ਅਸੀਂ ਭੁੱਲ ਜਾਂਦੇ ਹਾਂ, ਪਰ ਅੱਜ ਮੇਰਾ ਖਿਆਲ ਹੈ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਡੇ 9 ਵਾਰਡ ਹੈ, 9 ਵਾਰਡਾਂ ਦੇ ਵਿੱਚੋਂ ਮੈਂਬਰ ਚੁਣੇ ਜਾਣੇ ਆ। ਮੈਂਬਰਾਂ ਦੇ ਵਿੱਚੋਂ ਮੇਰੇ ਖਿਆਲ 'ਚ ਐਤਕੀ ਸ਼ਾਇਦ ਆ ਗੱਲ ਆ ਰਹੀ ਹੈ ਵੀ 9 ਮੈਂਬਰ ਸਰਪੰਚ ਦੀ ਚੋਣ ਕਰਨਗੇ। ਤੇ ਮੇਰੀ ਤਾਂ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਆਪਣੇ ਕੰਨੀਓਂ ਕੋਈ ਚੰਗਾ ਪੜ੍ਹਿਆ ਲਿਖਿਆ, ਜਿਹੜਾ ਕੋਈ ਦੂਰ ਅੰਦੇਸ਼ੀ ਸੋਚ ਵਾਲਾ, ਸਵਾਰਥ ਨੂੰ ਛੱਡ ਕੇ ਤੇ ਚੰਗੀ ਸੋਚ ਵਾਲੇ ਬੰਦੇ ਬਣਾਓ ਤਾਂ ਕਿ ਉਹਨਾਂ ਚੋਂ ਅੱਗੇ ਸਰਪੰਚ ਵਧੀਆ ਬਣੇ, ਪਿੰਡ ਦਾ ਚੰਗਾ ਵਿਕਾਸ ਹੋਵੇ, ਇਹੋ ਜਿਹੀ ਨੌਬਤ ਦੁਬਾਰੇ ਕਿਸੇ ਨੂੰ ਨਾ ਆਵੇ, ਕਿਉਂਕਿ ਇਹ ਨੌਬਤ ਕੋਈ ਪਹਿਲੀ ਵਾਰੀ ਨਹੀਂ ਆਈ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਸ਼ਿਕਵਾ ਰਹਿੰਦਾ ਹੈ। ਵੱਖਰੀ ਗੱਲ ਹੈ ਕਿ ਹਰੇਕ ਦੀਆਂ ਉਮੀਦਾਂ ਤੇ ਪੰਚਾਇਤ ਖਰੀ ਨਹੀਂ ਉਤਰ ਸਕਦੀ, ਪਰ ਜਿੱਥੇ ਕਿਤੇ ਪੂਰੇ ਨਗਰ ਦਾ ਕੰਮ ਆਉਂਦਾ ਉੱਥੇ ਤਾਂ ਪੰਚਾਇਤ ਨੂੰ ਨਗਰ ਦੇ ਨਾਲ ਹਿੱਕ ਡਾਹ ਕੇ ਖੜਨਾ ਚਾਹੀਦਾ, ਪਰ ਸਾਡਾ ਜਿਹੜਾ ਇਹ ਕੰਮ ਉਲਟ ਹੋਇਆ।
ਜੀ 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 ਦੋਸਤੋ, ਤੁਹਾਨੂੰ ਦੱਸ ਦਈਏ ਅੱਜ ਜਿਹੜਾ ਕੋਟੜਾ ਕੌੜਿਆਂ ਵਾਲੇ ਪਿੰਡ ਦੇ ਵਿੱਚ ਇਕੱਠ ਹੋਇਆ ਸੀ ਹੱਡਾ ਰੋੜੀ ਨੂੰ ਲੈ ਕੇ, ਸਾਡੇ ਨਾਲ ਦੂਜੀ ਧਿਰ ਥਾਣਾ ਸਿੰਘ ਜੋ ਕਿ ਪੰਚਾਇਤ ਮੈਂਬਰ ਰਹੇ ਨੇ, ਉਹਨਾਂ ਵੱਲੋਂ ਐਪਲੀਕੇਸ਼ਨ ਦਿੱਤੀ ਸੀ ਜਿਹੜੀ ਹੱਡਾ ਰੋੜੀ ਨੂੰ ਚੁਕਾਉਣ ਲਈ। ਹੱਡਾ ਰੋੜੀ ਸ਼ਿਫਟ ਹੋ ਰਹੀ ਹੈ ਹੋਰ ਕਿਸੇ ਪੰਚਾਇਤੀ ਵਾਹਣ ਦੇ ਵਿੱਚ, ਤੇ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਥਾਣਾ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਥਾਣਾ ਸਿੰਘ ਜੀ, ਵਾਸੀ ਪਿੰਡ ਕੋਟੜਾ ਕੌੜਾ, ਸਾਬਕਾ ਪੰਚਾਇਤ ਮੈਂਬਰ ਜੀ।
ਜੀ, ਕੀ ਮਾਮਲਾ ਜੀ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਤੇ ਪਿੰਡ ਵਾਸੀ ਇਲਜ਼ਾਮ ਲਾ ਰਹੇ ਨੇ ਕਿ ਜਿਹੜੀ ਹੱਡਾ ਰੋੜੀ ਹੈ ਵੀ ਇਹਨਾਂ ਦੇ ਘਰ ਤੋਂ ਬਹੁਤ ਦੂਰ ਹੈ, ਕੋਠੀਆਂ ਇਹ ਬਾਅਦ ਚ ਪਾਉਂਦੇ ਨੇ, ਤੇ ਕੀ ਗੱਲਬਾਤ ਹੈ?
ਨਹੀਂ ਜੀ, ਦੇਖੋ ਆਪਾਂ ਜਿਹੜੇ ਘਰ ਪਾਉਣੇ ਖੇਤ 'ਚ ਹੀ ਪਾਉਣੇ ਆ ਜੀ।
ਠੀਕ ਹੈ ਨਾ? ਇਹ ਜਿਹੜਾ ਹੱਦ ਹੈ ਸਭ ਤੋਂ ਨੇੜੇ ਪੈਂਦੀ ਹੈ ਮੇਰੇ ਕੋਟੜੇ ਦੀ, ਦੂਜੀਆਂ ਹੱਦਾਂ ਸਾਰੀਆਂ ਦੂਰ ਪੈਂਦੀ ਹੈ ਜੀ। ਮੰਨ ਕੇ ਚੱਲੋ ਇੱਕ ਸਰਕਾਰ ਪਹਿਲਾਂ ਤਾਂ ਕੋਈ ਇਹ ਸਿਸਟਮ ਨਹੀਂ ਸੀ। 2006ਵੇਂ ਮਹੀਨੇ 18 ਤਰੀਕ ਦੇ ਵਿੱਚ ਇੱਕ ਵਿਧਾਨ ਸਭਾ ਵੱਲੋਂ ਮਤਾ ਪਾਸ ਹੋਇਆ, ਜਿਹਦੇ ਵਿੱਚ ਵੀ ਜਿਹੜੀਆਂ ਹੱਡਾ ਰੋੜੀਆਂ ਪਿੰਡਾਂ ਦੇ ਨੇੜੇ ਆ ਚੁੱਕਾ, ਆਬਾਦੀ ਵੱਧ ਚੁੱਕੀ ਹੈ, ਘਰ ਨੇੜੇ ਪੈ ਗਿਆ ਵੀ ਉਹਨੂੰ ਤੁਰੰਤ ਚੁਕਾਇਆ ਜਾਵੇ। ਮੈਂ ਜੀ ਮਾਨਯੋਗ ਹਾਈ ਕੋਰਟ ਦੇ ਵਿੱਚ ਜੀ ਮੈਂ ਰਿਟ ਪਾਈ, ਜਿਨ੍ਹਾਂ ਨੇ ਇੱਕ ਪੰਜਾਬ ਸਰਕਾਰ ਨੂੰ ਧਿਰ ਬਣਾਇਆ। ਉਦੋਂ ਬਾਅਦ ਆਪਣਾ ਜਿਹੜਾ ਵਿਭਾਗ ਹੁੰਦਾ ਗਾ ਪੰਚਾਇਤ ਵਿਭਾਗ, ਉਹਨੂੰ ਇੱਕ ਬਣਾਇਆ ਧਿਰ। ਉਹਨਾਂ ਨੇ ਉੱਥੇ ਸਾਡਾ ਕੇਸ ਚੱਲਿਆ ਜੀ। ਉਹਨਾਂ ਨੇ ਚਿੱਠੀ ਕੱਢੀ ਸਾਨੂੰ, ਪੰਚਾਇਤ ਨੇ ਚੱਕ ਕੇ ਮਤਾ ਪਾਤਾ ਜੀ। ਮਤਾ ਪਾ ਕੇ ਉਦੋਂ ਬਾਅਦ ਜੀ ਸ਼ਿਫਟ ਹੋ ਗਈ। ਜਿੱਥੇ ਸ਼ਿਫਟ ਬਕਸਰੇ ਤਾਂ ਜੀ ਮੰਨ ਲਓ 1.5-2 ਕਿੱਲੇ ਵਾਹੀ ਨੇੜੇ ਹੀ ਪੈਂਦੀ, ਸਭ ਤੋਂ ਨੇੜੇ ਹੱਦ ਪੈਂਦੀ ਹੈ ਇੱਥੋਂ ਨੇੜੇ ਜੀ। ਮੰਨ ਲਓ 1000 ਮੀਟਰ 'ਚ ਆਪਾਂ ਕਹਿੰਦੇ ਸ਼ਰਾਬ ਦਾ ਠੇਕਾ ਗੁਰਦੁਆਰਾ ਸਾਹਿਬ ਤੋਂ, ਇੱਥੇ ਛਾਉਣੀ ਸਾਹਿਬ ਵੀ ਨੇੜੇ ਪੈਂਦਾ ਜੀ। ਤੇ ਇਹ ਤੋਂ ਬਾਅਦ ਸਾਡਾ ਜਿਹੜਾ ਆ ਨੇੜੇ ਹੀ ਆ ਗਿਆ ਜੀ, 1.5 ਕਿੱਲਾ ਵਾਟ ਹੀ ਸਾਰਾ ਆਪਣਾ ਸਕੂਲ ਪੈਂਦਾ, ਛੋਟੇ ਛੋਟੇ ਬੱਚੇ ਜਾਂਦੇ, ਕੁੱਤਿਆਂ ਬੈਠੇ ਰਹਿੰਦੇ ਜੀ। ਮੈਂ ਇਹਦੇ 'ਚ ਕੋਈ ਨੁਕਸਾਨ ਨਾ ਕਰਾਂ। ਬਾਕੀ ਜਿੱਥੇ ਧਰੀ ਆ ਜੀ, ਇੱਥੋਂ ਮੰਨ ਲਓ 3-4 ਕਿਲੋਮੀਟਰ ਦੂਰ ਆ ਜੀ, ਉੱਥੇ ਨਾ ਤਾਂ ਨੇੜੇ ਘਰ ਹੈ ਤਾਂ ਵਾਧੂ ਦਾ ਰੋਸ ਆ ਜੀ। ਮੈਨੂੰ ਸਮਝ ਨਹੀਂ ਆਉਂਦੀ ਇਹ ਕਿਉਂ ਕਰਦੇ, ਚੰਗੇ ਕੰਮ ਨੂੰ ਚੰਗਾ ਕਿਉਂ ਨਹੀਂ ਕਹਿੰਦੇ ਜੀ। ਕੁਛ ਲੋਕਾਂ ਦੀ ਆਦਤ ਹੀ ਹੁੰਦੀ ਹੈ ਜੀ ਚੰਗੇ ਕੰਮ ਨੂੰ ਮਾੜਾ ਕਹਿਣਾ। ਆਪਾਂ ਜ਼ਿੰਦਗੀ 'ਚ ਨਾ ਮਾੜਾ ਕਰਿਆ ਜੀ, ਨਾ ਹੀ ਕਰਨਾ।
ਜੀ, ਅਸੀਂ ਹੁਣੇ ਮੌਕਾ ਦੇਖ ਕੇ ਆਏ ਸੀਗੇ ਉਹ ਜਗ੍ਹਾ ਵੀ ਜਿੱਥੇ ਨਵੀਂ ਬਣਨ ਨੂੰ ਤੁਸੀਂ ਪਹਿਲ ਦੇ ਰਹੇ ਹੋ।
ਹਾਂਜੀ। ਹਾਂਜੀ ਹਾਂਜੀ।
ਇਹ ਵੀ ਮੌਕਾ ਦੇਖਿਆ ਸੀ ਜਿੱਥੇ ਪਹਿਲਾਂ ਗਏ, ਉੱਥੇ ਵੀ ਘਰ ਹੈਗੇ ਨੇ ਨੇੜੇ ਜੀ।
ਪਹਿਲਾਂ ਗਿਆ। ਹਾਂਜੀ।
ਇੱਥੇ ਤੁਹਾਡੇ ਘਰ ਨੇ ਨੇੜੇ।
ਹਾਂਜੀ।
ਕੀ ਜਦੋਂ ਤੁਸੀਂ ਇਹ ਪਿੰਡ ਦੇ ਵਿੱਚ ਜਾਂ ਸਰਕਾਰ ਨੂੰ ਜਾਂ ਕੋਰਟ ਦੇ ਵਿੱਚ ਜਦੋਂ ਤੁਸੀਂ ਇਹ ਰੱਖੀ ਆਪਸ਼ਨ ਵੀ ਅਸੀਂ ਹੱਡਾ ਰੋੜੀ ਚੇਂਜ ਕਰਨੀ ਹੈ, ਕੋਈ ਪਿੰਡ ਦੇ ਵਿੱਚ ਤੁਸੀਂ ਕੋਈ ਅਨਾਉਂਸਮੈਂਟ ਕਰਵਾਈ?
ਹਾਂਜੀ ਹਾਂਜੀ, ਨਹੀਂ ਜੀ, ਕਿਉਂਕਿ ਜਿਹੜੀ ਚਿੱਠੀ ਹਾਈ ਕੋਰਟ ਦੁਆਰਾ ਕੱਢੀ ਗਈ ਸੀ, ਕਿਉਂਕਿ ਦੇਖੋ ਜੇ ਅਸੀਂ ਜਦੋਂ ਅਸੀਂ ਕੇਸ ਕਰਿਆ, ਜੇ ਅਸੀਂ ਬਰੋਬਰ ਇੱਕ ਧਿਰ ਪਿੰਡ ਨੂੰ ਬਣਾਇਆ ਜਾਵੇ ਫਿਰ ਤਾਂ ਜੀ ਪਿੰਡ ਤੋਂ ਪੁੱਛਿਆ ਜਾਂਦਾ, ਪਿੰਡ ਦਾ ਇਕੱਠ ਵੀ ਕਰਿਆ ਜਾਂਦਾ। ਬਕਸਰ ਮੈਂ ਤਾਂ ਇਹ ਇਕੱਠ ਜਿਹੜਾ ਉਹੀ ਸਮਝ ਰਿਹਾ ਜੀ, ਕਿਉਂਕਿ ਉੱਥੇ ਘਰ ਹੈ ਨਹੀਂ ਨੇੜੇ। ਜਿਵੇਂ ਕਿ ਇੱਥੇ ਪਿੰਡ ਨੇੜੇ ਮੰਨ ਲਓ 5 ਕਿੱਲੇ ਵਾਟ ਤੇ ਘਰ ਆ ਗਿਆ, ਉੱਥੇ 10 ਕਿੱਲੇ ਵਾਟ ਤੇ ਘਰ ਆਉਂਦਾ ਜੀ। 10 ਤੇ 15 ਕਿੱਲੇ, 15 ਕਿੱਲੇ ਬਹੁਤ ਵਾਟ ਹੁੰਦਾ, ਨਾ ਹੱਡ ਜਾਵੇ, ਨਾ ਕੁੱਤਾ ਜਾਵੇ, ਨਾ ਇਸ ਗੰਦੀ ਮੁਸ਼ਕ ਵੀ ਇੱਥੇ ਆਈ ਜਾਂਦੀ, ਨਾ ਉਹ ਆਵੇ ਜੀ।
ਜੀ, ਮੇਰਾ ਸਵਾਲ ਇਹ ਹੈ ਜੀ ਵੀ ਜਦੋਂ ਪਿੰਡ ਦੇ ਵਿੱਚ ਕੋਈ ਪਿੰਡ ਵਾਸਤੇ ਕੋਈ ਚੀਜ਼ ਬਣਦੀ ਹੈ, ਕੋਈ ਵੀ, ਚਾਹੇ ਸ਼ਮਸ਼ਾਨ ਘਾਟ ਹੋਏ, ਚਾਹੇ ਹੱਡਾ ਰੋੜੀ ਹੈ, ਚਾਹੇ ਕੋਈ ਸਕੂਲ ਹੈ, ਪਿੰਡ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ ਕਿਉਂਕਿ ਪੰਚਾਇਤੀ ਜ਼ਮੀਨ ਹੁੰਦੀ ਹੈ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਪਿੰਡ ਦੀ ਸਹਿਮਤੀ ਤੁਸੀਂ ਲਈ, ਅਨਾਉਂਸਮੈਂਟਾਂ ਕਰਵਾਈਆਂ ਗੁਰਦੁਆਰੇ 'ਚ ਜਾਂ ਕੋਈ ਨੋਟਿਸ ਵਗੈਰਾ ਲਾਏ?
ਨਹੀਂ ਜੀ, ਦੇਖੋ ਤੁਹਾਡੀ ਗੱਲ ਨਾਲ ਮੈਂ ਵੀ ਸਹਿਮਤ ਹਾਂ ਜੀ। ਅਸੀਂ ਅਨਾਉਂਸਮੈਂਟ ਦਾ ਫੇਰ ਲਾਈਏ ਜੇ ਕੋਈ ਨਵਾਂ ਕੰਮ ਕਰਦੇ ਹੋਵੇ ਜਾਂ ਕੋਈ ਗਲਤ ਕੰਮ ਕਰਨਾ ਹੋਵੇ, ਜਾਂ ਕੋਈ ਸਰਕਾਰ ਨੂੰ ਜ਼ਮੀਨ ਦੇ ਜੋ ਭੋਖੜੇ ਚੱਕ ਕੇ ਜ਼ਮੀਨ ਦੇ ਦਿੱਤੀ 30 ਕਿੱਲੇ ਉਹਦੀ ਖਾਤਰ, ਆਪਣੀ ਜੇਲ੍ਹ ਦੀ ਖਾਤਰ। ਅਸੀਂ ਤਾਂ ਜੀ ਪਿੰਡ ਦੇ ਫਾਇਦੇ ਦੀ ਖਾਤਰ ਇਹ ਕਰੇ। ਅੱਗੇ ਵੀ ਜਿਹੜੇ ਮਤੇ ਅਸੀਂ ਪਾਉਣੇ ਆ ਤਕਰੀਬਨ ਉਹ ਗਲੀਆਂ ਨਾਲੀਆਂ ਦੇ ਇਕੱਠੇ ਮਤੇ ਪਾਏ ਨੇ, ਇਕੱਠੇ ਮਤਿਆਂ 'ਚ ਇਹ ਪਾਏ ਬਈ।
ਜੀ, ਜਿਸ ਹਿਸਾਬ ਨਾਲ ਪਿੰਡ ਦਾ ਅੱਜ ਇਕੱਠ ਸੀਗਾ, ਪੂਰੇ ਕੋਟੜੇ ਪਿੰਡ ਦਾ ਇਕੱਠ ਸੀਗਾ, ਉਸ ਹਿਸਾਬ ਨਾਲ ਤਾਂ ਉਹ ਕਹਿ ਰਹੇ ਨੇ ਕਿ ਵੀ ਜਿਹੜੀ ਹੱਡਾ ਰੋੜੀ ਹੈ ਵੀ ਜੇ ਉਹਨਾਂ ਨੂੰ ਨੁਕਸਾਨ ਹੈਗਾ, ਉਹਨਾਂ ਨੂੰ ਮੁਸ਼ਕ ਆਉਂਦਾ, ਤਾਂ ਜਿਹੜੇ ਉੱਥੇ ਘਰ ਨੇ ਜਾਂ ਉੱਥੇ ਖੇਤ ਨੇ ਉਹਨਾਂ ਨੂੰ ਵੀ ਮੁਸ਼ਕ ਆਉਂਦਾ ਜੀ?
ਹਾਂਜੀ, ਹਾਂਜੀ, ਨਹੀਂ ਜੀ, ਉਹ ਤਾਂ ਉਹਨਾਂ ਦੇ ਕਹੇ ਜਿਹੜੇ ਜਿੱਥੇ ਹੱਡਾ ਰੋੜੀ ਜਾ ਰਹੀ ਹੈ ਜੀ, ਉਹਨਾਂ ਦੇ ਮਗਰ ਲੱਗ ਕੇ ਬਕਾਇਦਾ ਬੰਦਾ ਕਹਿ ਦਿੰਦਾ ਜੀ ਉੱਥੇ ਤੁਸੀਂ ਖੁਦ ਜਾ ਕੇ ਦੇਖੋ, ਨਕਸ਼ਾ ਲਿਆਓ ਚੱਕ ਕੇ, ਨਕਸ਼ੇ ਤੁਹਾਨੂੰ ਦਿਖਾ ਦਾਂ ਜੀ ਇੱਥੋਂ ਕਿੰਨੇ ਕਿਲੋਮੀਟਰ ਦੂਰ ਪੈਂਦੀ, ਨੇੜੇ ਘਰ ਹੀ ਕੋਈ ਨਹੀਂ ਜੀ।
ਅਸੀਂ ਜਾ ਕੇ ਆਏ ਜੀ, ਨਕਸ਼ਾ ਦੇਖਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਉੱਥੇ ਕੋਈ ਨਹੀਂ ਜੀ, ਨਾ ਨੇੜੇ ਘਰ ਹੈ ਕੋਈ, ਪੰਚਾਇਤ ਕਮਲੀ ਨਹੀਂ ਹੁੰਦੀ ਜੀ ਚੱਕ ਕੇ ਘਰਾਂ ਚੱਕ ਕੇ ਸਾਡੇ ਘਰ ਨੂੰ, ਸਾਡੇ ਘਰ ਹੀ ਉਹ, ਹਾਲਾਂਕਿ ਅਸੀਂ ਬਗਾਨੇ ਨਹੀਂ ਸਮਝਦੇ ਵੀ ਚੱਕ ਕੇ ਉਹਨਾਂ ਘਰਾਂ ਦੇ ਨੇੜੇ ਧਰ ਦਈਏ। ਆਹ ਨੇੜੇ ਟਿੱਬੇ ਪਾਈ ਅਸੀਂ ਕਿਉਂ ਨਹੀਂ ਧਰੀ? ਨੇੜੇ ਕਲੋਨੀਆਂ ਪਾਈਆਂ ਸਾਡੀਆਂ, ਇਹ ਵੀ ਕਿਉਂ ਨਹੀਂ ਧਰੀ? ਨੇੜੇ ਅਨਾਜ ਮੰਡੀ ਪਈ ਹੈ, ਜਿਵੇਂ ਅੱਜ ਉਹ ਕਹੀਏ ਉੱਥੇ ਚੱਕ ਕੇ ਧਰ ਕੇ ਉੱਥੇ ਧਰ ਦੇਣਗੇ ਚੱਕ ਕੇ ਸਰਕਾਰ ਦੇ ਸਾਥੋਂ ਨਹੀਂ ਕਹਾਇਆ ਜਾਊ।
ਪਿੰਡ ਵਾਸੀਆਂ ਦਾ ਇਹ ਕਹਿਣਾ ਵੀ ਪੰਚਾਇਤੀ ਜ਼ਮੀਨਾਂ ਹੋਰ ਵੀ ਬਹੁਤ ਨੇ ਪਿੰਡ ਦੇ ਵਿੱਚ, ਵੀ ਸਾਡੇ ਨਾਲ ਜੇ ਸਹਿਮਤੀ ਕਰਦੇ ਅਸੀਂ ਕਿਤੇ ਸਹਿਮਤੀ ਪਾ ਕੇ ਮਤਾ ਪਾ ਕੇ ਸਾਰਾ ਪਿੰਡ ਇਕੱਠਾ ਹੋ ਕੇ ਇੱਕ ਥਾਂ ਬਣਾ ਲੈਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਹਾਂ, ਇੱਕ ਮਿੰਟ ਜੀ, ਮੈਂ ਇਹ ਗੱਲ ਨਾਲ ਸਹਿਮਤ ਹਾਂ, ਇੱਥੋਂ ਚੱਕੀ ਜਾਵੇ ਜੀ।
ਤੁਸੀਂ ਉਸ ਗੱਲ ਨਾਲ ਸਹਿਮਤ ਹੋ?
ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੱਥੇ ਇਰਾਦਾ ਪਿੰਡ ਉੱਥੇ ਰੱਖ ਲੈ, ਮੈਨੂੰ ਕੀ ਆਪਾਂ ਚੱਕਣੀ ਹੈ ਜੀ ਨੇੜਿਓਂ। ਆਪਾਂ ਸਹਿਮਤ ਹਾਂ, ਜਿੱਥੇ ਮਰਜ਼ੀ ਰੱਖਣ, ਜਿੱਥੇ ਚੰਗਾ ਲੱਗਦਾ ਉੱਥੇ ਰੱਖ ਲੈਣ। ਪਰ ਕੁਝ ਬੰਦੇ ਉਹਨੇ ਮਾਮਲਾ ਉਲਝਾਉਣਾ ਜੀ, ਇਹ ਸਾਨੂੰ ਸਾਰਾ ਪਤਾ ਹੈ ਜੀ, ਕੁਝ ਬੰਦੇ ਸ਼ਰਾਰਤੀ ਅਨਸਰ ਇਹਨਾਂ 'ਚ, ਉਹਨਾਂ ਨੇ ਮਾਮਲਾ ਉਲਝਾਉਣਾ ਹੈ ਵੀ ਇੱਥੋਂ ਐਂ ਕਹਿ ਦਾਂਗੇ ਵੀ 2 ਮਹੀਨੇ ਹੋਰ ਪਈ ਰਹਿਣ ਦੇ, ਮੁੜ ਕੇ ਬਾਅਦ ਤੋਂ ਮੈਂ ਕਹਣਾ ਇੱਥੇ ਪਈ ਰਹੋ ਜੀ, ਸਾਨੂੰ ਤਾਂ ਕੋਰਟ ਦੇ ਇਨਸਾਫ ਦਿੱਤਾ ਜੀ, ਚਲੋ ਜਿਵੇਂ ਜਾਣਗੇ ਅਸੀਂ ਉਵੇਂ ਭੁਗਤਾਂਗੇ।
ਜੀ ਸਾਡੇ ਨਾਲ ਪਿੰਡ ਕੋਟੜੇ ਦੇ ਜਿਹੜੇ ਸਰਪੰਚ ਨੇ ਸੁਖਪ੍ਰੀਤ ਸਿੰਘ ਸਰਪੰਚ, ਉਹਨਾਂ ਤੋਂ ਜਾਣਦੇ ਆ ਵੀ ਜਿਹੜਾ ਹੱਡਾ ਰੋੜੀ ਵਾਲਾ ਪੂਰਾ ਮਾਮਲਾ ਕੀ ਹੈ।
ਹਾਂਜੀ।
ਇਹ ਸਰਪੰਚ ਰਹੇ ਨੇ, ਇਹਨਾਂ ਦੀ ਜਦੋਂ ਸਰਪੰਚ ਸੀਗੇ ਉਦੋਂ ਇਹ ਮਾਮਲਾ ਸਾਰਾ ਧਿਆਨ ਦੇ ਵਿੱਚ ਆਇਆ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਸਰ।
ਕੀ ਹੈ ਜੀ ਇਹ ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਸਰ 2018 ਦੇ ਵਿੱਚ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਸੀ ਵੀ ਜਿੰਨੀਆਂ ਪਿੰਡਾਂ ਦੇ ਵਿੱਚ ਹੱਡਾ ਰੋੜੀਆਂ ਆਬਾਦੀ ਦੇ ਨੇੜੇ ਆ ਉਹਨਾਂ ਨੂੰ ਦੂਰ ਕੀਤਾ ਜਾਵੇ। ਉਹ ਚੀਜ਼ ਨੂੰ ਦੇਖਦੇ ਹੋਏ ਠਾਣਾ ਸਿੰਘ ਨੇ ਹਾਈ ਕੋਰਟ ਦੇ ਵਿੱਚ ਕੇਸ ਲਾਤਾ। ਹਾਈ ਕੋਰਟ ਨੇ ਸਾਨੂੰ ਸੰਮਣ ਜਾਰੀ ਕਰਤੇ, ਸਾਤੋਂ ਪੁੱਛਿਆ ਗਿਆ ਕਿ ਬਾਕੀ ਆਬਾਦੀ ਦੇ ਨੇੜੇ ਹੱਡਾ ਰੋੜੀ, ਕਿਉਂਕਿ ਮੈਂ ਸਰਪੰਚ ਹੋਣ ਦੇ ਨਾਤੇ ਮੈਂ ਉਹ ਚੀਜ਼ਾਂ ਝੂਠ ਨਹੀਂ ਮਾਰ ਸਕਦਾ ਸੀ, ਮੈਨੂੰ ਉਹ ਚੀਜ਼ਾਂ ਸੱਚ ਦੱਸਣੀਆਂ ਹੀ ਪੈਣੀਆਂ ਸੀ, ਕਿਉਂਕਿ ਮਹਿਕਮਾ ਆ ਕੇ ਇਹ ਚੀਜ਼ਾਂ ਨੂੰ ਦੇਖ ਕੇ ਗਿਆ ਸੀਗਾ। ਕਿਉਂਕਿ ਜੋ ਮੈਥੋਂ ਸਰਕਾਰ ਨੇ ਪੁੱਛਿਆ ਗਿਆ ਕਿ ਆਬਾਦੀ ਨੇੜੇ ਆ, ਸੂਆ ਨੇੜੇ ਆ, ਕਿ ਸਕੂਲ ਇਹ ਚੀਜ਼ਾਂ ਹੈ, ਮੈਂ ਉਹ ਚੀਜ਼ ਦਾ ਜਵਾਬ ਉਵੇਂ ਦਿੱਤਾ ਗਿਆ। ਜੋ ਵੀ ਕਾਰਵਾਈ ਹੋਈ ਆ ਉਹ ਸਾਨੂੰ ਹਾਈ ਕੋਰਟ ਦੇ ਅਧੀਨ ਹੀ ਕਰਨੀ ਪਈ ਆ, ਕਿਉਂਕਿ ਜੇ ਮੈਥੋਂ ਹਾਈ ਕੋਰਟ ਨੇ ਸਵਾਲ ਪੁੱਛੇ ਤਾਂ ਹੀ ਮੈਨੂੰ ਮਤੇ ਪਾਉਣੇ ਪਏ।
ਜੀ।
ਕੋਈ ਸਾਡਾ ਨਿੱਜੀ ਕਿਸੇ ਨਾਲ ਕੋਈ ਨਹੀਂ ਵੀ ਅਸੀਂ ਨਿੱਜੀ ਤੌਰ ਤੇ ਉਹਨਾਂ ਨਾਲ ਕੋਈ ਵਿਰੋਧ ਹੈ ਵੀ ਅਸੀਂ ਤਾਂ ਉੱਥੇ ਲੈ ਕੇ ਜਾ ਰਹੇ ਹਾਂ।
ਜਿੱਥੇ ਨਵੀਂ ਜਾ ਰਹੀ ਹੈ ਉੱਥੇ ਵੀ ਫਿਰ ਘਰ ਨੇ, ਉੱਥੇ ਨਹੀਂ ਤੁਸੀਂ ਦੱਸਿਆ ਵੀ ਉੱਥੇ ਵੀ ਘਰ ਨੇ?
ਉਹ ਸਾਥੋਂ ਜਦੋਂ ਦਫ਼ਤਰ ਵਾਲਿਆਂ ਨੇ ਇਹ ਚੀਜ਼ਾਂ ਪੁੱਛੀਆਂ ਵੀ ਕਿੱਥੇ ਕਿੱਥੇ ਜ਼ਮੀਨ ਆ, ਅਸੀਂ ਉਹਨਾਂ ਨੂੰ ਜ਼ਮੀਨਾਂ ਦਿਖਾਈਆਂ, ਉਹ ਦਫ਼ਤਰ ਵਾਲਿਆਂ ਨੇ ਉੱਥੇ ਉਹ ਚੀਜ਼ ਨੂੰ ਦੇਖ ਕੇ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਆ।
ਇੱਥੇ ਦਫ਼ਤਰ ਵਾਲਿਆਂ ਨੇ ਦੇਖਣਾ ਸੀ ਜਾਂ ਪਿੰਡ ਵਾਸੀਆਂ ਨੇ ਦੇਖਣਾ ਸੀ ਵੀ ਕਿੱਥੇ ਸਾਨੂੰ ਇਹ ਸੂਟ ਕਰਦੀ ਹੈ?
ਉਹ ਹਾਈ ਕੋਰਟ ਨੇ ਇਹ ਚੀਜ਼ ਨੂੰ ਦੇਖਣਾ ਵੀ ਅਸੀਂ ਕਿੱਥੇ ਲੈ ਕੇ ਜਾਣੇ ਆ। ਹਾਈ ਕੋਰਟ ਨੇ ਸਾਨੂੰ ਸੰਮਣ ਕਰਤੇ, ਅਸੀਂ ਤਾਂ ਡੀਡੀਪੀਓ ਦਫ਼ਤਰ ਨੂੰ, ਵੀਡੀਓ ਦਫ਼ਤਰ ਨੂੰ ਕਹਾਂਗੇ ਨਾ ਵੀ ਆਹ ਚੀਜ਼ਾਂ ਤੁਸੀਂ ਚੈੱਕ ਕਰ ਲਓ, ਇੱਥੇ ਤੇ ਜ਼ਮੀਨ ਆਪਣੀ। ਉਹ ਵੀਡੀਓ ਦਫ਼ਤਰ ਵਾਲੇ ਇਹ ਚੀਜ਼ਾਂ ਦੇਖਣ ਵੀ ਕਿੱਥੇ ਘਰ ਕਿੰਨੇ ਆ, ਕਿੱਥੇ ਕਿੱਥੇ ਕਿੰਨੀ ਕੁ ਦੂਰ ਆ। ਸਾਨੂੰ ਕੋਈ ਇਤਰਾਜ਼ ਨਹੀਂ, ਜੇ ਕਿਤੇ ਹੋਰ ਵੀ ਸ਼ਿਫਟ ਕਰਨਾ ਚਾਹੁੰਦੇ ਆ ਆਪਾਂ ਨੂੰ ਉਹਦੇ ਵਿੱਚ ਕੋਈ ਇਤਰਾਜ਼ ਨਹੀਂ।
ਤੁਸੀਂ ਸਰਪੰਚ ਰਹੇ ਹੋ, ਤੁਸੀਂ ਲੋਕਾਂ ਦੇ ਨੁਮਾਇੰਦੇ ਰਹੇ ਹੋ, ਲੋਕਾਂ ਨੇ ਤੁਹਾਨੂੰ ਸਰਪੰਚ ਬਣਾਇਆ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਵੀ ਪਹਿਲਾਂ ਲੋਕਾਂ ਦੇ ਧਿਆਨ 'ਚ ਲਿਆ ਕੇ ਵੀ ਆਪਣੇ ਪਿੰਡ ਦੇ ਵਿੱਚ ਜਿਹੜੀ ਹੱਡਾ ਰੋੜੀ ਹੈ ਸ਼ਿਫਟ ਹੋਣੀ ਹੈ, ਕੋਈ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਉਂਦੇ ਤੁਸੀਂ ਜਾਂ ਕੋਈ ਨੋਟਿਸ ਲਾਉਂਦੇ ਕੰਧਾਂ ਤੇ ਸਾਂਝੀਆਂ ਥਾਵਾਂ ਤੇ?
ਤੇ ਤੁਸੀਂ ਇਹ ਚੀਜ਼ ਜ਼ਰੂਰੀ ਨਹੀਂ ਸਮਝੀ?
ਨਹੀਂ, ਦੇਖੋ, ਜੋ ਵੀ ਜੇ ਉਹਨਾਂ ਉਹ ਕਹਿੰਦੇ ਨੇ ਵੀ ਇਹਨਾਂ ਨੇ ਦੱਸਿਆ ਨਹੀਂ, ਸਾਡਾ ਗ੍ਰਾਮ ਸਭਾ ਹੋਈ ਸੀ। ਗ੍ਰਾਮ ਸਭਾ ਜਦੋਂ ਵੀ ਬੁਲਾਈ ਜਾਂਦੀ ਹੈ, ਸਪੀਕਰਾਂ ਹੀ ਬੁਲਾਈ ਜਾਂਦੀ ਹੈ। ਹੁਣ ਜੋ ਵੀ ਕਹਿਣ ਵੀ ਝੂਠ ਹੈ, ਨਹੀਂ, ਉਹ ਚੀਜ਼ ਨਹੀਂ। ਮਤੇ ਪਏ ਆ, ਜੋ ਪਏ ਆ ਉਹ ਸਹੀ ਪਏ ਆ। ਉਹ ਹਾਈ ਕੋਰਟ ਦੀਆਂ ਹਦਾਇਤਾਂ ਮੁਤਾਬਕ ਹੀ ਪਾਏ ਗਏ ਆ। ਕੋਈ ਸਾਡਾ ਕਿਸੇ ਨਾਲ ਨਿੱਜੀ ਨਹੀਂਗਾ।
ਜਿਹੜੇ ਮਤੇ ਪਏ ਨੇ, ਜਿਹੜੇ ਮੈਂਬਰਾਂ ਦੇ ਸਾਈਨ ਨੇ, ਅੱਜ ਉਹੀ ਮੈਂਬਰ ਉਧਰ ਦੂਜੀ ਧਿਰ ਨਾਲ ਮਿਲ ਕੇ ਖੜ ਰਹੇ ਨੇ, ਪਿੰਡ ਵਾਸੀਆਂ ਨਾਲ ਖੜ ਰਹੇ ਨੇ।
ਦੇਖੋ ਜੀ, ਮੇਰੀ ਪ੍ਰਧਾਨਗੀ ਦੇ ਵਿੱਚ ਮਤੇ ਪਏ ਨੇ। ਜੇ ਮੈਂ ਅੱਜ ਉਹ ਚੀਜ਼ਾਂ ਨੂੰ ਕਹਾਂ ਵੀ ਮੈਥੋਂ ਗਲਤ ਪੈ ਗਿਆ, ਉਹ ਤਾਂ ਫਿਰ ਹਾਈ ਕੋਰਟ ਨੇ ਮੈਨੂੰ ਦੇਖਣਾ ਨਾ, ਕਿਉਂਕਿ ਉਹ ਮੈਂ ਅੱਜ ਆਪਦੀ ਪ੍ਰਧਾਨਗੀ ਦੇ ਵਿੱਚ ਮੈਂ ਹਾਈ ਕੋਰਟ ਦੀਆਂ ਹਦਾਇਤਾਂ ਮੁਤਾਬਕ ਮਤਾ ਪਾਤਾ, ਅੱਜ ਉਹਨੂੰ ਮੈਂ ਮੁੱਕਰਾਂ ਫਿਰ ਉਹਦਾ 420 ਮੇਰੀ ਆ ਨਾ।
ਜੀ।
ਜੇ ਹੁਣ ਪਿੰਡ ਇਹ ਚੀਜ਼ ਨੂੰ ਚਾਹੁੰਦਾ ਹੈਗਾ ਵੀ ਇੱਥੇ ਹੱਡਾ ਰੋੜੀ ਨਹੀਂ ਜਾਣੀ ਚਾਹੁੰਦੀ, ਉਹ ਦਫ਼ਤਰ ਨੂੰ ਕਹਿਣ, ਮਹਿਕਮੇ ਵਾਲਿਆਂ ਨੂੰ ਕਹਿਣ, ਕਿਉਂਕਿ ਹੁਣ ਤਾਂ ਸਾਡੀਆਂ ਪੰਚਾਇਤੀ ਹੀ ਨਹੀਂ, ਮਹਿਕਮੇ ਨੂੰ ਇਹ ਚੀਜ਼ਾਂ ਕਹਿਣ ਵੀ ਭਾਈ ਵੀ ਉੱਥੇ ਨਹੀਂ ਹੱਡਾ ਰੋੜੀ ਲੈ ਕੇ ਆਉਣੀ, ਹੋਰ ਸਾਈਡ ਜਗ੍ਹਾ ਦੇ ਦੇਣ ਜਿੱਥੇ ਪਿੰਡ ਰਾਜੀ ਹੈ। ਉਹ ਹੁਣ ਤੁਸੀਂ ਵੀ ਉਹ ਚੀਜ਼ ਨੂੰ ਦੇਖਿਆ ਹੀ ਆ, ਹੱਡਾ ਰੋੜੀ ਕਿੱਥੇ ਹੈਗੀ। ਕਿਉਂਕਿ ਜੇ ਮੈਥੋਂ ਹਾਈ ਕੋਰਟ ਨੇ ਇਹ ਚੀਜ਼ ਮੰਗੀ ਹੈ ਵੀ ਘਰਾਂ ਦੇ ਨਜ਼ਦੀਕ ਆ, ਜੇ ਪਿੰਡ ਕਹਿੰਦਾ ਗਾ ਵੀ ਕਿਤੋਂ ਹੋਰ ਲੈ ਕੇ ਆਉਣੀ, ਹੋਰ ਲੈ ਜਾਣ।
ਤੁਹਾਨੂੰ ਅੱਜ ਸੁਨੇਹਾ ਲੱਗਿਆ ਸੀ ਵੀ ਪਿੰਡ ਦੇ ਵਿੱਚ ਇਕੱਠ ਆ, ਤੁਸੀਂ ਪਹੁੰਚੇ ਨਹੀਂ?
ਨਹੀਂ, ਮੈਨੂੰ ਕਿਸੇ ਦੀ ਕਾਲ ਨਹੀਂ ਆਈ। ਮੈਂ ਵੇਟ ਕਰ ਕਰਕੇ ਮੈਂ ਰਾਮਪੁਰੇ ਜਾਣਾ ਸੀ, ਕਿਉਂਕਿ ਮੈਨੂੰ ਉਮੀਦ ਸੀ ਵੀ ਮੈਨੂੰ ਸੱਦਣਗੇ। ਮੈਨੂੰ ਇਹ ਵੀ ਉਮੀਦ ਸੀ ਵੀ ਪੱਤਰਕਾਰ ਵੀਰ ਮੇਰੇ ਕੋਲੇ ਆਉਣਗੇ। ਜੇ ਮੈਂ ਇਹ ਚੀਜ਼ ਤੋਂ ਜਾਂਦਾ ਸੀ, ਪਿੰਡ ਨੂੰ ਇਹ ਸੀ ਵੀ ਪਤਾ ਨਹੀਂ ਸਰਪੰਚ ਚੋਰ ਆ। ਮੈਂ ਰਾਮਪੁਰੇ ਨਹੀਂ ਗਿਆ। ਮੈਂ ਵੇਟ ਕਰਕੇ ਵੀ ਚਲੋ ਹੁਣ ਵੀ ਆਏ, ਹੁਣ ਵੀ ਆਏ। ਮੈਂ ਅੱਜ ਆਪਦਾ ਸ਼ਹਿਰ ਵੀ ਨਹੀਂ ਗਿਆ, ਕਿਉਂਕਿ ਮੈਂ ਕੋਈ ਝੂਠ ਤਾਂ ਕੀਤਾ ਨਹੀਂ। ਮੈਂ ਤਾਂ ਹਾਈ ਕੋਰਟ ਦੀਆਂ ਹਦਾਇਤਾਂ ਦਾ ਕੀਤਾ ਜੋ ਕੀਤਾ।
ਜੀ, ਜੇ ਹੁਣ ਇਸ ਮਸਲੇ ਨੂੰ ਸੁਲਝਾਉਣ ਲਈ ਤੁਹਾਡੇ ਕੋਲੇ ਪਿੰਡ ਵਾਸੀ ਆਉਂਦੇ ਨੇ, ਤੁਸੀਂ ਉਹਨਾਂ ਦਾ ਸਾਥ ਦਿਓਗੇ?
ਬਿਲਕੁਲ, ਜੇ ਮੈਨੂੰ ਕਹਿੰਦੇ ਨੇ, ਇਹਨਾਂ ਨੇ ਮੈਨੂੰ ਕਿਹਾ ਸੀ, ਚਾਰ ਬੰਦੇ ਆਏ ਸੀ ਮੇਰੇ ਕੋਲੇ, ਇਹ ਕਹਿੰਦੇ ਵੀ ਜੇ ਤੁਹਾਡਾ ਪੱਖ ਹੀ ਲੈਤਾ ਜਾਂਦਾਗਾ, ਹੋ ਸਕਦਾ ਇਹਨਾਂ ਦੇ ਕਹਿਣ ਮੁਤਾਬਕ ਇਹ ਕਹਿ ਰਹੇ ਨੇ ਵੀ ਤੁਹਾਨੂੰ ਸੰਮਣ ਜਾਰੀ ਕਰਾਇਆ। ਦੇਖੋ, ਪਹਿਲੀ ਪਾਰਟੀ ਨੇ ਵੀ ਮੈਨੂੰ ਬਣਾਇਆ ਗਿਆ ਪਾਰਟੀ, ਹੁਣ ਇਹ ਪਾਰਟੀ ਵੀ ਕਹਿੰਦੇ ਸਾਡੇ ਵਕੀਲ ਨੇ ਤੈਨੂੰ ਪਾਰਟੀ ਬਣਾਇਆ ਵੀ ਉੱਥੇ ਤੂੰ ਆਪਦਾ ਬਿਆਨ ਦੇਣਾ। ਮੈਂ ਇਹਨਾਂ ਨੂੰ ਕਿਹਾ ਸੀ ਜਿੱਦੇ ਮੈਨੂੰ ਸੰਮਣ ਜਾਰੀ ਹੋ ਗਏ, ਜਿੱਥੇ ਜੇ ਮੇਰਾ ਉਹ ਪੱਖ ਲੈਣਗੇ, ਮੈਂ ਉੱਥੇ ਪੱਖ ਦਊਂਗਾ ਵੀ ਨਗਰ ਦਾ ਇਹ ਫੈਸਲਾ। ਜੇ ਨਗਰ ਇਹ ਚੀਜ਼ ਚਾਹੁੰਦਾ ਵੀ ਆਉਣ ਵਾਲੀਆਂ ਪੰਚਾਇਤਾਂ ਤੇ ਇਹ ਚੀਜ਼ ਛੱਡੀ ਜਾਵੇ, ਤਾਂ ਮੈਂ ਮਹਿਕਮੇ ਨਾਲ ਰਲ ਕੇ ਕਹਿ ਸਕਦਾ ਵੀ ਭਾਈ ਅਗਲੀ ਪੰਚਾਇਤਾਂ ਛੱਡਿਆ ਜਾਵੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।